ਆਪਾਂ ਨਾ ਬਹੁਤ ਵਾਰੀ ਲੋਕਾਂ ਦੇ ਨਾ ਸ਼ੋਕੇਸਾਂ ਦੇ ਵਿੱਚ ਇਹੋ ਜਿਹੇ ਮਾਡਲ ਪਏ ਦੇਖੇ ਹੁੰਦੇ ਆ। ਜਦੋਂ ਕੋਈ ਚੀਜ਼ ਵੱਡੀ ਖਰੀਦਦਾ ਨਾ ਤੇ ਉਹ ਇਸ ਤਰ੍ਹਾਂ ਦਾ ਮਾਡਲ ਨਾਲ ਕੰਪਨੀਆਂ ਦਿੰਦੀਆਂ, ਤੇ ਦਿਮਾਗ ਦੇ ਵਿੱਚ ਨਾ ਇੱਕ ਖਿਆਲ ਜ਼ਰੂਰ ਆਉਂਦਾ ਵੀ ਇਹ ਯਾਰ ਕੰਪਨੀਆਂ ਬਣਵਾਉਂਦੀਆਂ ਕਿੱਥੋਂ ਹੋਣਗੀਆਂ। ਯਾਰ ਬਹੁਤ ਸਾਰੀਆਂ ਕੰਪਨੀਆਂ ਦੇ ਮਾਡਲ ਆ ਨਾ ਆਹ ਮੁੰਡਿਆਂ ਦੇ ਕੋਲੇ ਬਣਦੇ ਆ, ਆਪਣੇ ਪੰਜਾਬੀ ਮੁੰਡੇ ਬਣਾਉਂਦੇ ਆ। ਭਾਰਤ ਦੇ ਵਿੱਚ ਬਣਾਉਂਦੇ ਬਹੁਤ ਲੋਕ ਆ, ਪਰ ਸਭ ਤੋਂ ਆਲਾ ਮਾਡਲ ਆ ਜਿਹੜਾ ਕੰਪਨੀਆਂ ਮੰਨਦੀਆਂ ਉਹ ਆਪਣੇ ਪੰਜਾਬੀ ਪਿੰਡਾਂ ਵਾਲੇ ਮੁੰਡਿਆਂ ਦਾ, ਇਹਨਾਂ ਦਾ ਮੰਨਦੀਆਂ। ਇਹਨਾਂ ਕੋਲੇ ਮੈਂ ਪਹੁੰਚਿਆ। ਜੇ ਤਾਂ ਤੁਸੀਂ ਇਹਨਾਂ ਨੂੰ ਵੇਖਣਾ ਇੰਸਟਾਗ੍ਰਾਮ ਤੇ ਤਾਂ ਟਰੂ ਮੈਨੂਫੈਕਚਰਰਸ ਇਹਨਾਂ ਦਾ ਹੈਗਾ ਇੰਸਟਾਗ੍ਰਾਮ ਸੱਜਣੋ। ਤੇ ਪਰ ਬਾਹਲੇ ਬੰਦੇ ਦੇ ਮਨ 'ਚ ਜਾਊਗਾ ਵੀ ਬਣਵਾਉਣਾ ਹੋਵੇ, ਬਣਾਉਣਾ ਹੋਵੇ ਤਾਂ ਨੰਬਰ ਵੀ ਤੁਹਾਨੂੰ ਦੇ ਦਿਆਂਗੇ। ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਨਾ, ਆਪਣੇ ਪੰਜਾਬੀ ਮੁੰਡੇ ਆ ਬਾਹਰਲੇ ਮੁਲਕਾਂ 'ਚ ਵੀ ਭੇਜ ਦਿੰਦੇ ਆ ਇਹ। ਤੁਸੀਂ ਨਾ ਕੁੱਪ ਕਲਾਂ ਵਾਲੇ ਪਾਸੇ ਆਏ, ਜਿਹੜੇ ਕੁੱਪ ਕਲਾਂ ਦੇ ਵਿੱਚ ਬਹੁਤ ਟੂਰਨਾਮੈਂਟ ਮਸ਼ਹੂਰ ਆ, ਉਸ ਕੁੱਪ ਕਲਾਂ ਵਾਲੇ ਪਾਸੇ ਆਏ ਨਾ ਤਾਂ ਮਲੌਦ ਰੋਡ ਵੱਲ ਨੂੰ ਨਿਕਲੇ ਤੁਸੀਂ ਤੇ ਤੁਹਾਨੂੰ ਨਾ ਇੱਕ ਦਫ਼ਤਰ ਮਿਲੂਗਾ। ਆਹਾ ਆਹ ਦਫ਼ਤਰ, ਇਹ ਦਫ਼ਤਰ ਦੇ ਵਿੱਚ ਕਲਾਕਾਰੀ ਕੀ ਆ ਇਹ ਬੰਦਿਆਂ ਕੋਲ, ਇਹ ਬੰਦਿਆਂ ਦਾ ਹੱਥ ਕਮਾਲ ਹੈ। ਕੰਪਨੀਆਂ ਇਹ ਬੰਦਿਆਂ ਤੋਂ ਮਾਡਲ ਬਣਾ ਕੇ ਆਪਦੇ ਗਾਹਕਾਂ ਨੂੰ ਦਿੰਦੀਆਂ। ਆਹ ਨਾਟਕਾਂ ਦਾ ਸ਼ੌਂਕ ਨਾਲ ਬਣਾ ਕੇ ਰੱਖਿਆ ਵਾ। ਆਹ ਦੇਖੋ, ਆਹ ਜੱਗੀ ਨਹੀਂ ਤਵੀਆਂ ਵਾਲਾ ਕਿੰਨਾ ਮਸ਼ਹੂਰ ਆ, ਦੇਖੋ ਮਾਡਲ ਬਣਿਆ ਪਿਆ ਜੱਗੀ ਦਾ। ਆਹ ਦੇਖੋ, ਆਹ ਕੰਬਾਈਨ ਬਣੀ ਪਈ ਹੈ, ਕਿਹੜੀ ਹੈ? ਕੇ ਐਸ ਵਾਲਿਆਂ ਦੀ ਹੈ ਨਾ। ਆਹ ਦੇਖੋ ਕੇ ਐਸ ਵਾਲਿਆਂ ਦੀ ਹੈ। ਮੈਂ ਨੰਬਰ ਨਾ ਪੜ੍ਹੇ ਤੋਂ ਬਿਨਾਂ ਤੁਹਾਨੂੰ ਕੇ ਐਸ ਵਾਲਿਆਂ ਦੀ ਕਹਿਤੀ, ਤੁਸੀਂ ਦੇਖ ਲਓ। ਆਹ ਦੇਖੋ, ਆਹ ਛੋਟਾ ਛੋਟਾ ਮਾਡਲ, ਵਰਕਿੰਗ ਮਾਡਲ ਬਣਾ ਕੇ ਦਿੰਦੇ ਆ ਕੰਮ ਵਾਲੇ। ਆਹ ਦੇਖ ਪ੍ਰੀਤ, ਆਹ ਮਾਡਲ ਹੈ ਚਾਰ ਚੁਫੇਰੇ ਘੁਮਾ। ਆਹ ਦੇਖ, ਆਹ ਬਣੇ ਪਏ ਹੜੰਬੇ। ਆਹ ਦੇਖ, ਆਹ ਚਾਕ ਹੂ ਬਹੂ ਉਹੋ ਹੀ ਚੀਜ਼। ਇੱਧਰ ਚਾਨਣੇ ਕਰਾਂ ਮਾੜੇ ਜਿਹੇ ਜੇ ਕੋਈ ਤੰਗੀ ਆ ਤਾਂ। ਇਹ ਆਹ ਦੇਖੋ, ਇਹ ਜਿਹੜੀ ਕੰਪਨੀ ਨੇ ਮਾਡਲ ਬਣਵਾਇਆ ਹੋਊ ਹੜੰਬਾ। ਆਹ ਦੇਖੋ ਪਏ ਆ ਨਾ ਬਣੇ ਹੜੰਬੇ। ਆਹ ਰੂਟਾਵੇਟਰ ਬਣਿਆ ਪਿਆ, ਉਹ ਟੋਕੇ ਵਾਲੀ ਮਸ਼ੀਨ ਵੀ ਬਣੀ ਪਈ ਆ, ਇਹ ਵੀ ਕਿਸੇ ਕੰਪਨੀ ਨੇ ਬਣਵਾਈ ਆ। ਤੁਸੀਂ ਇਹ ਦੇਖੋ, ਇਹ ਆਹ ਦੇਖੋ, ਆਹ ਆਹ ਨਾ ਭੱਠਿਆਂ ਦੇ ਉੱਤੇ ਨਾ ਇਹ ਮਿੱਟੀ ਪੱਥਣ ਵਾਲੀ ਆ ਮਸ਼ੀਨ। ਆਹ ਇਹ ਕਿਸੇ ਕੰਪਨੀ ਦੀ ਇਹ ਮਸ਼ੀਨ ਹੋਊਗੀ ਮਿਕਸਚਰ। ਆਹ ਦੇਖੋ ਉਵੇਂ ਰੂਲੇ ਰਾਲੇ ਬਣਾਏ ਹੋਏ ਆ। ਆਹ ਦੇਖੋ, ਆਹ ਮੰਜਾ ਪਿਆ ਹੈ। ਆ ਜੋ ਤੁਹਾਨੂੰ ਅੰਦਰ ਦਿਖਾਉਂਦੇ ਆ। ਆਹ ਦੇਖੀ ਦੇਖੀ ਦੇਖੀ, ਆਹ ਚੀਜ਼ ਨਿਗਾਹ ਪੈ ਗਈ ਲੈ। ਆਹ ਦੇਖ, ਆਹ ਥ੍ਰੈਸ਼ਰ ਦੇ ਪਾਰਟਸ ਪਏ ਆ ਨਾ ਆਪਣੇ, ਜਿਹੜੀ ਤੂੜੀ ਵਾਲੀ ਮਸ਼ੀਨ ਹੁੰਦੀ ਆ ਉਹਦੇ ਪਾਰਟਸ ਪਏ ਆ। ਦੇਖੋ ਜਾਲੀ ਪਈ ਆ। ਮਤਲਬ ਯਾਰ ਹਰੇਕ ਚੀਜ਼ ਆ। ਉਰੇ ਆਇਓ, ਉਰੇ ਆਇਓ, ਉਰੇ ਆਓ, ਤੁਹਾਨੂੰ ਮੈਂ ਬੰਦੇ ਵੀ ਮਿਲਾਉਣਾ। ਆਹ ਦੇਖ ਪ੍ਰੀਤ, ਤੂੜੀ ਵਾਲੀ ਮਸ਼ੀਨ ਪਈ। ਆਹ ਦੇਖ ਚਾ।
ਆਹ ਦੇਖ ਤੂੜੀ ਵਾਲੀ ਮਸ਼ੀਨ ਪਈ ਕੇ ਐਸ ਵਾਲਿਆਂ ਦੀ। ਆਹ ਦੇਖੋ, ਇੱਥੋਂ ਕੰਪਨੀਆਂ ਮਾਡਲ ਬਣਾਉਂਦੀਆਂ ਗਾਹਕਾਂ ਦੇ ਦਿਲਾਂ 'ਚ। ਵਰਕਿੰਗ ਮਾਡਲ ਆ ਪੂਰਾ, ਕੰਮ ਕਰਦੇ ਆ ਜਿਹੜੇ। ਆਹ ਦੇਖੋ ਬਣਦੇ ਕਿਵੇਂ ਆ, ਆਹ ਦੇਖੋ ਉਰੇ ਆਓ, ਕੱਲੀ ਕੱਲੀ ਚੀਜ਼ ਬਣਦੀ ਆ। ਤੇ ਆਹ ਦੇਖੋ, ਆਹ ਆਹ ਬਣਿਆ ਪਿਆ ਰੰਗ ਹੋਣ ਵਾਲਾ। ਆਹ ਦੇਖ, ਕੱਲਾ ਕੱਲਾ ਪਾਰਟ ਬਣਦਾ। ਆਹ ਦੇਖ, ਇਧਰਲੇ ਪਾਸੇ ਕਮੈਨਾਂ ਬਣੀ ਜਾਂਦੀਆਂ। ਆਹ ਦੇਖੀ, ਆਹ ਦੇਖ, ਆਹ ਸਵਰਾਜ ਵਾਲਿਆਂ ਦੀ ਕਮੈਨ ਆ, ਪ੍ਰੀਤ ਵਾਲਿਆਂ ਦੀ ਕੰਬਾਈਨ ਆ। ਆਹ ਦੇਖ ਉੱਪਰਲੇ ਪਾਸੇ ਕੱਲੀ ਕੱਲੀ ਚੀਜ਼ ਅਸੈਂਬਲ ਹੁੰਦੀ ਆ, ਕੱਲੇ ਕੱਲੇ। ਆਹ ਦੇਖ, ਆਹ ਪ੍ਰੀਤ ਟਰੈਕਟਰ ਦੇਖੀ, ਆਹ ਦੇ, ਹਾਂ ਟਰੈਕਟਰ ਆ ਦੇਖੀ ਤੇਰੇ ਸਾਹਮਣੇ ਟਰੈਕਟਰ। ਕੱਲੀ ਕੱਲੀ ਚੀਜ਼ ਉਵੇਂ ਹੀ ਇੱਕ ਇੱਕ ਪਾਰਟ ਬਣਦਾ, ਉਵੇਂ ਹੀ ਇੱਕ ਇੱਕ ਪਾਰਟ ਅਸੈਂਬਲ ਹੁੰਦਾ। ਆ ਆ ਜੱਗੀ ਆ, ਆਹ ਕਮੈਨਾਂ ਪਈਆਂ, ਆਹ ਦੇਖੋ ਮਾਡਲ ਕਿੰਨੇ ਪਏ ਆ, ਹੂਬਹੂ ਮਾਡਲ ਇੱਥੋਂ ਕੰਪਨੀਆਂ ਬਣਵਾ ਕੇ ਜਾਂਦੀਆਂ। ਤੇ ਬੰਦੇ ਕੌਣ ਆ? ਕੁਲਵੀਰ ਹੋਣੀ ਆ ਕੁੱਪ ਕਲਾ ਪਿੰਡ ਦੇ ਵਿੱਚ। ਮੈਂ ਤੁਹਾਡੀ ਗੱਲ ਕਰਾਉਣਾ, ਕੰਪਨੀਆਂ ਵਾਸਤੇ ਇਹ ਵੀਡੀਓ ਬਹੁਤ ਜ਼ਰੂਰੀ ਹੈ। ਜਿੰਨੀਆਂ ਕੰਪਨੀਆਂ ਰਹਿ ਗਈਆਂ, ਬਹੁਤ ਕੰਪਨੀਆਂ ਨਹੀਂ ਦੇ ਰਹੀਆਂ ਪਰ ਗਾਹਕ ਮੰਗਦੇ ਆ, ਬਹੁਤ ਕੰਪਨੀਆਂ ਦੇ ਰਹੀਆਂ ਇਹਨਾਂ ਤੋਂ ਬਣਵਾ ਕੇ ਮਾਡਲ। ਆਪਾਂ ਕੰਪਨੀਆਂ ਵਾਲਿਆਂ ਵਾਸਤੇ ਬਹੁਤ ਜ਼ਰੂਰੀ ਆ ਕਿ ਬੰਦਾ ਨਹੀਂ ਮਿਲਦਾ ਹੁੰਦਾ ਕਈ ਵਾਰੀ ਉਹਨਾਂ ਦੇ ਮਾਡਲ ਦਾ। ਆ ਜਾ ਕੁਲਵੀਰ, ਉਰੇ ਆ, ਜਾਣਕਾਰੀ ਦੇ, ਆ ਜਾ। ਬਾਈ ਰਾਜਪਾਲ ਨੂੰ ਵੀ ਸੱਦ ਲਾ। ਆ ਜਾ ਬਾਈ ਰਾਜਪਾਲ, ਆ ਜਾ ਆ ਜਾ ਆ ਜਾ ਬਾਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਯਾਰ ਸੋਹਣਾ ਕੰਮ ਆ ਤੁਹਾਡਾ ਯਾਰ, ਜਿਉਂਦਾ ਰਹਿ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਆ ਜੱਗੀ ਫਿਰ ਮਾਡਲ ਬਣਾਉਂਦਾ ਬਾਈ?
ਹਾਂਜੀ ਹਾਂ ਬਾਈ, ਉਹਨਾਂ ਨੇ ਬਣਾਈਆਂ ਸੀਗੀਆਂ ਸਾਤੋਂ, ਤੇ ਮਤਲਬ ਉਹਨਾਂ ਨੇ ਸਾਤੋਂ ਮਾਡਲ ਬਣਵਾਇਆ ਸੀਗਾ ਤੇ ਸੈਂਪਲ ਪਾਸ ਕਰਵਾ ਕੇ ਉਦੋਂ ਬਾਅਦ ਸਾਨੂੰ ਉਹਨਾਂ ਨੇ ਪ੍ਰੋਡਕਸ਼ਨ ਦੇ ਵਿੱਚ ਆਰਡਰ ਦਿੱਤਾ।
ਜੀ। ਅੱਛਾ, ਫੇਰ ਤੁਹਾਨੂੰ ਆਰਡਰ ਦਿੱਤਾ। ਆਹ ਜਿਹੜਾ ਇੰਨਾ ਮਾਲ ਪਿਆ, ਇਹ ਜੱਗੀ ਦਾ ਹੀ ਪਿਆ ਸਾਰਾ।
ਇਹ ਸਾਰਾ ਜੱਗੇ ਦਾ ਜੀ, ਮਤਲਬ ਸਾਰੇ ਤਿਆਰ ਕਰਕੇ ਆਪਾਂ ਇੱਕ ਦੋ ਦਿਨ 'ਚ ਰੈਡੀ ਕਰਕੇ ਭੇਜ।
ਆਪਾਂ ਕਹਿ ਸਕਦੇ ਵੀ ਜੱਗੀ ਦੇ ਗਾਹਕਾਂ ਨੂੰ ਆਹ ਸਾਰੇ ਗਿਫਟ ਮਿਲਣੇ ਆ।
ਹਾਂਜੀ ਹਾਂਜੀ ਹਾਂ।
ਇਹ ਹੋ ਸਕਦਾ ਗਾਹਕਾਂ ਨੂੰ ਹੀ ਦੇਣੇ ਹੋਣ।
ਹਾਂ, ਗਾ- ਗਾਹਕਾਂ ਨੂੰ ਜਾਂ ਡੀਲਰਾਂ ਨੂੰ ਵਗੈਰਾ ਨੂੰ ਦਿੰਦੇ ਨੇ ਜੀ ਉਹ ਆਪਣੇ ਵਧੀਆ ਕਸਟਮਰਾਂ ਨੂੰ ਐਡਵਰਟਾਈਜ਼ਮੈਂਟ ਵਾਸਤੇ ਵਰਤਿਆ ਜਾਂਦਾ ਜੀ ਇਹ।
ਹੂੰ ਤੇ ਆ ਆਹ ਕੇ ਐਸ ਵਾਲਿਆਂ ਦਾ ਮਾਡਲ ਆ,
ਇਹ ਕੇ ਐਸ, ਹਾਂਜੀ, ਕੇ
ਕੇ ਐਸ ਵਾਲਿਆਂ ਦਾ, ਕੇ ਐਸ ਕੇ ਐਸ ਏ ਲਿਖਿਆ ਵਾ।
ਕੇ ਐਸ, ਹਾਂਜੀ।
ਹਾਂ, ਇਹ ਉਹਨਾਂ ਦਾ ਮਾਡਲ ਆ।
ਹਾਂਜੀ ਹਾਂ, ਉਹਨਾਂ ਦਾ ਰੀਪਰ ਦਾ ਜੀ।
ਤੇ ਇਹ ਇਹ ਵੀ ਉਹਨਾਂ ਦਾ ਮਤਲਬ ਇੱਕ ਆਰਡਰ ਤੇ ਹੀ ਸਾਰੀਆਂ ਕੰਪਨੀਆਂ ਆਰਡਰ ਤੇ ਹੀ ਬਣਾਉਂਦੀਆਂ
ਹਾਂਜੀ ਹਾਂ, ਆਰਡਰ ਤੇ ਤਿਆਰ ਕਰਦੇ ਹਾਂ ਜੀ ਆਪਾਂ। ਮਤਲਬ ਜਿਵੇਂ ਵੀ ਨੱਬੇ ਪਰਸੈਂਟ ਮਤਲਬ ਡਿਜ਼ਾਈਨ ਤੁਹਾਡੇ ਉਹਦੇ ਡਿਜ਼ਾਈਨ ਦੇ ਨਾਲ ਮੈਚ ਕਰਦਾ ਹੋਊਗਾ, ਮਤਲਬ ਹੋ ਸਕਦਾ ਥੋੜਾ ਮੋਟਾ ਕਮੀ ਰਹਿ ਜਾਵੇ, ਪਰ ਨੱਬੇ ਪਰਸੈਂਟ ਸੇਮ ਡਿਜ਼ਾਈਨ ਦੇ ਨਾਲ ਮੈਚ ਕਰੂਗਾ ਇਹ।
ਆਰਡਰ ਤੇ। ਉਹਦੀਆਂ ਡਰਾਇੰਗਾਂ, ਉਹਦੀ ਸ਼ੇਪ, ਉਹਦੀ ਚੌੜਾਈ, ਜੋ ਵੀ ਹੈਗਾ, ਜਿੰਨਾ ਵੀ ਉਹਦੀ ਅਨੁਪਾਤ ਹੈ।
ਹਾਂਜੀ ਹਾਂ। ਹਾਂਜੀ ਹਾਂ, ਮਤਲਬ ਉਹਨਾਂ ਦੇ ਡਿਜ਼ਾਈਨ ਦੇ ਅਕੋਰਡਿੰਗ ਇਹਨੂੰ ਅਸੀਂ ਸਕੇਲ ਕਰਕੇ ਫਿਰ ਤਿਆਰ ਕਰਦੇ ਹਾਂ।
ਹੂੰ ਹਾਂ, ਵੀ ਮਾਡਲ ਦਾ ਮਤਲਬ ਮਾਡਲ ਹੈ, ਉਹ ਸਾਰੇ ਦੇਖਣ ਵਾਲੇ ਜਾਂ ਕੰਪਨੀਆਂ ਵਾਲੇ ਤਾਂ ਉਹ ਚੀਜ਼ ਨੂੰ ਸਮਝਦੇ ਆ, ਕਿਉਂਕਿ ਕੰਪਿਊਟਰਾਈਜ਼ ਹੈ, ਇਹ 'ਚ ਤਾਂ ਐਕੂਰੇਸੀ ਤਾਂ ਆਉਣੀ ਹੈ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਵੀ ਵੱਡੀ ਚੀਜ਼ ਨੇ ਛੋਟੀ ਕਰਨਾ ਤਾਂ ਸਾਰ ਕੋਈ ਛੋਟੀ ਹੋਣੀ ਆ, ਹਨਾ ਬਾਈ?
ਹਾਂਜੀ ਹਾਂ।
ਤੇ ਪ੍ਰੋਪਰ ਸਕੇਲ ਹੁੰਦੀ ਆ। ਤੇ ਆ ਆ ਭਾਈ ਟਰੈਕਟਰ, ਇਹ ਕਿ ਟਰੈਕਟਰ ਕਿਹੜੇ ਬਣੀ ਜਾਂਦੇ ਆ ਤੇਰੇ ਕੋਲੇ?
ਇਹ ਉਨਾਹਠ ਗਿਆਰਾਂ ਦਾ ਜੀ ਬਾਡੀ।
ਆ ਬੋਡੀ ਉਨਾਹਠ ਗਿਆਰਾਂ ਦੀ ਆ।
ਹਾਂਜੀ ਹਾਂ।
ਤੇ ਚੱਲ ਜੇ ਤੂੰ ਯਾਰ ਮਾਡਲ ਹੀ ਬਣਾਉਣਾ ਹੁੰਦਾ ਮੈਨੂੰ, ਇਹ ਤਾਂ ਤੇਰੀ ਗੱਲ ਮੰਨ ਲਈ ਵੀ ਤੂੰ ਮਾਡਲ ਬਣਾਉਣਾ, ਤੇ ਮਾਡਲ ਨੂੰ ਇੰਨਾ ਐ ਰੀਝ ਲਾਉਣ ਦੀ ਕੀ ਲੋੜ ਆ?
ਹਾਂਜੀ।
ਹੁਣ ਆਹ ਉਤਲੇ ਹੈੱਡ ਕਿਹਨੇ ਦੇਖਣੇ ਆ ਮਾਡਲ ਦੇ?
ਨਹੀਂ ਦੇਖਣੇ ਨਾ ਇਹ ਮਤਲਬ ਇਹਦੀ ਇੱਕ ਤਾਂ ਸ਼ੋਅ ਖੁੱਲਦੀ ਕੀਤੀ ਹੋਈ ਹੈ ਜੀ। ਸ਼ੋਅ ਖੋਲੋਗੇ ਉਹਦੇ ਵਿੱਚੋਂ ਤੁਹਾਨੂੰ ਪਿਸਟਨ ਦਿਖਣਗੇ।
ਅੱਛਾ।
ਇਹ ਨਹੀਂ ਮੈਂ ਕਿਹਾ ਮਤਲਬ ਇੱਕ ਮੋਟਾ ਜਿਹਾ ਉੱਪਰੋਂ ਹੀ ਬਣਾਇਆ ਹੋਇਆ, ਮਤਲਬ ਵਿੱਚੋਂ ਉਹਦੀ ਸ਼ੋਅ ਖੋਲੋਗੇ ਤਾਂ ਤੁਹਾਨੂੰ ਪਿਸਟਨ ਇਹਦੇ ਵਿੱਚ ਦਿਖਣਗੇ।
ਹੂੰ। ਵੀ ਰੇਡੀਏਟਰ ਆ, ਪੈਪ ਜਿਹੜੀ ਆਪਣੇ ਪਾਣੀ ਵਾਲੀ ਆ, ਆ ਗੇਅਰ ਲੀਵਰ, ਵੀ ਇੰਨਾ ਇੰਨਾ ਬਰੀਕੀ ਚ ਕਾਹਤੋਂ, ਮਤਲਬ ਸ਼ੌਂਕ ਹੀ ਇੰਨਾ ਯਾਰ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ। ਮਤਲਬ ਜਿੰਨਾ ਨੇੜੇ ਜਾ ਸਕਦੇ ਹਾਂ ਜੀ ਇਹਦੇ, ਉਹਨਾਂ ਨੇੜੇ ਅਸੀਂ ਜਾਂਦੇ ਹਾਂ ਇਹਦੇ।
ਆ ਦੇਖੀ ਪ੍ਰੀਤ, ਲੈ ਹੁਣ ਕਲੱਚ ਲਾਇਆ, ਆ ਦੇਖ ਕਲੱਚ ਲਾਇਆ ਤੇ ਕਲੱਚ ਵੀ ਕੰਮ ਕਰਦਾ।
ਮਤਲਬ ਜਿੱਥੇ ਹੁਣ ਕਲੱਚ ਵੀ ਲੱਗਿਆ ਹੋਇਆ ਜੀ ਇਹਦਾ।
ਲੈ ਲੈ ਵੀ ਨਹੀਂ ਅਗਲਾ ਬੰਦਾ ਜੇ ਹੋਵੇ ਵੀ ਚਲ ਠੀਕ ਆ ਲਾਤਾ, ਗੱਲ ਮੁੱਕ ਗਈ।
ਹਾਂਜੀ, ਇਹ ਸਾਡਾ ਮਤਲਬ ਨਾ ਜਿਹੜੇ ਮੁੰਡੇ ਨੇ ਡਿਜ਼ਾਈਨ ਕੀਤਾ ਜੀ, ਉਹ ਮਤਲਬ ਇਸ ਟਾਈਮ ਬਾਹਰੇ ਆ। ਉਹਨੇ ਮੁੰਡੇ ਨੇ ਡਿਵੈਲਪਮੈਂਟ ਕੀਤੀ ਸੀ ਇਹਦੀ, ਤੇ ਉਹ ਮ- ਕ- ਕਿਸੇ ਵਜ੍ਹਾ ਕਰਕੇ ਜਾਣਾ ਪਿਆ ਉਹਨੂੰ, ਤੇ ਉਹ ਮੁੰਡੇ ਨੇ ਡਿਵੈਲਪਮੈਂਟ ਕਰਕੇ ਦਿੱਤੀ ਸਾਨੂੰ।
ਹੂੰ ਹੂੰ
ਉਹ ਵੀ ਸਾਡੀ ਟੀਮ ਦਾ ਮੈਂਬਰ ਆ, ਤੇ ਉਹਨੇ ਮਤਲਬ ਸਾਂਝਾ ਪ੍ਰਵਾਹ ਕੀਤਾ ਸੀਗਾ ਸਾਨੂੰ।
ਹੂੰ। ਅੱਛਾ, ਇਹ ਇਹ ਉਹਦੇ ਨਾਲ ਯਾਰ, ਤੇ ਜੇ ਆਮ ਲੋਕ ਵੀ ਤੁਹਾਨੂੰ, ਤੁਹਾਡੇ ਇੰਸਟਾਗ੍ਰਾਮ ਤੇ ਬਹੁਤ ਲੋਕ ਤੁਹਾਨੂੰ ਫੋਲੋ ਕਰਦੇ ਆ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਇੰਸਟਾਗ੍ਰਾਮ 'ਤੇ ਵੀ ਕਾਫੀ ਲੋਕ ਫੋਲੋ।
ਕੀ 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 ਇੰਸਟਾਗ੍ਰਾਮ ਦਾ?
ਸਾਡਾ ਨਾਮ ਹੈਗਾ ਟਰੂ ਮੈਨੂਫੈਕਚਰਸ।
ਟਰੂ ਆਹਾ
ਹਾਂਜੀ, ਟਰੂ ਮੈਨੂਫੈਕਚਰਸ।
ਆਹਾ ਟਰੂ ਮੈਨੂਫੈਕਚਰਸ, ਇਹ ਤੁਹਾਡਾ ਇੰਸਟਾਗ੍ਰਾਮ ਆ ਤੇ ਇਹਦੇ ਤੇ ਲੋਕ ਫੋਲੋ ਕਰਦੇ, ਤੇ ਲੋਕ ਆਮ ਲੋਕ ਵੀ ਫਿਰ ਆਰਡਰ ਦਿੰਦੇ ਹੋਣਗੇ ਤੁਹਾਨੂੰ?
ਹਾਂਜੀ ਹਾਂ। ਹਾਂਜੀ ਹਾਂ। ਆਮ ਲੋਕ ਲੈ ਕੇ ਜਾਂਦੇ ਜਿਨ੍ਹਾਂ ਨੂੰ ਸ਼ੌਂਕ ਆ ਜੀ, ਉਹ ਮਤਲਬ ਆਪਣੇ ਘਰੇ ਰੱਖਣ ਵਾਸਤੇ ਜਾਂ ਮਤਲਬ ਆਫਿਸ 'ਚ ਰੱਖਣ ਵਾਸਤੇ, ਤੇ ਉਹ ਸਾਡੇ ਤੋਂ ਲੈਂਦੇ ਨੇਗੇ।
ਜੀ। ਹੂੰ ਹੂੰ।
ਤਾਂ ਕੰਪਨੀਆਂ ਐਡਵਰਟਾਈਜ਼ਮੈਂਟ ਵਾਸਤੇ ਤੇ ਆਪਦੇ ਆਫਿਸ 'ਚ ਰੱਖਣ ਵਾਸਤੇ ਤੇ ਆਪਦੇ ਡੀਲਰਾਂ ਨੂੰ, ਆਪਦੇ ਕਸਟਮਰਾਂ ਨੂੰ ਦੇਣ ਵਾਸਤੇ ਮਤਲਬ ਉਹ ਚੀਜ਼ ਤਿਆਰ ਕਰਵਾਉਂਦੀਆਂ ਨੇ।
ਯਾਰ ਆਹ ਦੇਖੀ, ਆ ਨਾ ਆ ਨਾਟਕਾਂ ਦਾ ਗੇਅਰ ਲਾਇਆ, ਗੇਅਰ ਵੀ ਕੰਮ ਕਰਦਾ। ਲੈ ਦੇਖੀ, ਇਹ ਵੀ ਇਹ ਵੀ ਹਿਲਦਾ, ਇਹ ਵੀ ਮਤਲਬ ਉਵੇਂ ਫੀਲ ਦੇਊਗਾ ਕਿ ਇਹ ਗੇਅਰ ਆ।
ਹਾਂਜੀ ਹਾਂ।
ਲੈ ਇਹ ਨਾਟਕਾਂ ਹੀ ਬਣਦਾ ਨਾ,
ਨਾਟਕ ਹੀ ਨੇ ਸਾਰੇ।
ਇਹ ਵੀ ਨਾਟਕਾਂ ਹੀ ਬਣੀ ਜਾਂਦਾ। ਅੱਛਾ, ਆਹ ਸਾਰੇ ਨਾਟਕਾਂ ਹੀ ਬਣੀ ਜਾਂਦੇ ਆ, ਨਾਟਕਾਂ ਹੀ ਬਣੀ ਜਾਂਦੇ ਆ।
ਇਹ ਨਾਟਕ ਹੀ ਨੇ।
ਆਹ ਆਹ ਕਿਸੇ ਕੰਬਾਈਨ ਦੇ ਕਟਰ ਬਣੀ ਜਾਂਦੇ ਆ। ਇਹ ਇਧਰਲੇ ਪਾਸੇ ਆਹ ਕੰਬਾਈਨਾਂ ਪਈਆਂ ਬਾਈ, ਇਹ ਕਿੰਨਾ ਦੀਆਂ ਪਈਆਂ?
ਇਹ ਆਪਣੇ ਪਟਿਆਲੇ ਤੋਂ ਨਹੀਂ, ਪਾਲ ਨੌ ਸੌ ਸਤੱਤਰ, ਇਹ ਉਹਨਾਂ ਦੀ ਕੰਪਨੀ, ਉਹਨਾਂ ਨੇ ਆਪਣਾ ਕੰਟੈਕਟ ਕੀਤਾ ਸੀਗਾ, ਉਹਨਾਂ ਨੂੰ ਮਤਲਬ ਆਪਾਂ ਨੇ ਹੂਬਹੂ ਮਾਡਲ ਤਿਆਰ ਕਰਕੇ ਦਿੱਤਾ।
ਜੀ ਜੀ। ਅੱਛਾ,
ਪਟਿਆਲਾ ਪਾਲ ਨੌ ਸੌ ਸਤੱਤਰ ਪਟਿਆਲੇ ਤੋਂ।
ਪਾਲ ਨੂੰ ਯਾਰ ਟਾਇਰਾਂ ਟੂਰਾਂ ਦੀ ਪ੍ਰੀਤ ਯਾਰ ਕਮਾਲ ਕੀਤੀ ਪਈ ਹੈ ਯਾਰ ਬੰਦੇ ਨੇ, ਹੈਂ ਉਹੀ ਟਾਇਰ ਤੇ ਮਾੜੀ ਮੋਟੀ ਕੋਈ ਲਾਈਟ ਲੂਟ ਵੀ ਜਗਦੀ ਕਰਦੇ ਨੇ। ਦੇਖੀ ਇੰਜਣ ਪ੍ਰੀਤ
ਹਾਂਜੀ, ਲਾਈਟ ਮਤਲਬ ਕਸਟਮਰ ਤੇ ਡਿਪੈਂਡ ਕਰਦਾ ਜੀ, ਜਿਵੇਂ ਉਹ ਲਵਾਉਣਾ ਚਾਹੁੰਦੇ ਨੇ ਤਾਂ ਲਗਵਾ ਵੀ ਸਕਦੇ ਨੇ, ਜੇ ਨਹੀਂ ਲਗਵਾਉਣਾ ਤਾਂ ਨਹੀਂ ਨਹੀਂ ਵੀ ਕਰ ਸਕਦੇ।
ਜੀ। ਜੇ ਜੇ ਕਿਸੇ ਨੇ ਗੱਡੀ ਦੇ ਡੈਸ਼ਬੋਰਡ ਤੇ ਰੱਖਣ ਵਾਲਾ ਮਾਡਲ ਬਣਾਉਣਾ
ਹਾਂਜੀ, ਉਹ ਗੱਡੀ ਦੇ ਡੈਸ਼ਬੋਰਡ ਤੇ ਰੱਖਣ ਵਾਲਾ ਉਹ ਮਾਡਲ ਉਹ ਆ ਜੀ ਛੋਟਾ। ਹਾਂਜੀ, ਆ ਗ੍ਰੀਨ ਜਿਹਾ।
ਇਹ ਆਹ।
ਹਾਂਜੀ ਹਾਂ, ਇਹ ਗੱਡੀ ਦੇ ਡੈਸ਼ਬੋਰਡ ਤੇ ਤੁਸੀਂ ਰੱਖ ਸਕਦੇ ਹੋ। ਠੀਕ ਆ। ਇਹ ਮਤਲਬ ਇਹਦੀ ਮੈਲਟਿੰਗ ਦੀ ਸਾਡੀ ਜ਼ਿੰਮੇਵਾਰੀ ਆ, ਕੋਈ ਵੀ ਹੀਟ ਦੇ ਨਾਲ ਇਹਨੂੰ ਇਫੈਕਟ ਨਹੀਂ ਪੈਂਦਾ ਹੈਗਾ, ਵੀ ਮਤਲਬ ਫੁੱਲ ਵਧੀਆ ਲਾਈਫ ਹੋਊਗੀ ਇਹਦੀ।
ਅੱਛਾ। ਹੂੰ।
ਯਾਰ ਕਮਾਲ ਆ, ਆਹ ਦੇਖ ਦਾਣੇ ਪਾਉਣ ਵਾਲਾ ਯਾਰ, ਸਾਰਾ ਕਮਾਲ ਕੀਤੀ ਪਈ ਯਾਰ ਬੰਦਿਆਂ ਨੇ ਯਾਰ, ਜਿਹੜਾ ਕੰਮ ਕਰਨ ਵਾਲਾ। ਆਹ ਦੇਖ ਲੈ ਜਿਹੜੀ ਤਾਰਾਂ ਜੀਆਂ ਤੋਂ ਨਾ ਉੱਤੇ ਤਾਰਾਂ ਲੱਗਣ ਤੋਂ ਹੁੰਦਾ ਵੀ ਛਤਰੀ 'ਚ ਤਾਰਾਂ ਨਾ ਫਸ ਜਾਣ, ਉਹ ਵੀ ਉੱਤੇ ਉਵੇਂ ਦਿੱਤੀਆਂ ਹੋਈਆਂ ਆਹ, ਹਨਾ?
ਹਾਂਜੀ।
ਆਹ ਆਪਣੇ ਔਗਰ ਵੀ ਖੁੱਲਦਾ ਜੀ ਇਹਦਾ।
ਅੱਛਾ, ਇਹਦਾ ਖੁੱਲਦਾ? ਲੈ ਕਰ ਗੱਲ। ਪਰ ਇਹ ਖਿਡੌਣੇ ਨਹੀਂਗੇ, ਇਹ ਮਾਡਲ ਹੈ।
ਨਹੀਂ, ਹਾਂਜੀ, ਇਹ ਸਕੇਲ ਮਾਡਲ ਆ ਜੀ ਇਹ, ਮਤਲਬ
ਇੰਜਣ ਵੀ ਪ੍ਰੋਪਰ ਬਣਾਇਆ ਹੋਇਆ ਜੀ ਆਪਣਾ।
ਆ ਵੀ ਕਿਸੇ ਦਾ ਜਵਾਕ ਅੜੀ ਕਰੇਗੇ ਪਾਪਾ ਮੈਨੂੰ ਖਿਡਾਉਣਾ, ਇਹ ਟੋਏ ਨਹੀਂਗੇ, ਮਾਡਲ ਹੈ।
ਟੋਆਏ ਨਹੀਂ ਹੈਗੇ। ਹਾਂਜੀ ਹਾਂ, ਮਾਡਲ ਆ। ਨਹੀਂ, ਅਸੀਂ ਦਿੰਦੇ ਵੀ ਹੈ ਨਹੀਂ। ਜੇ ਜਵਾਕ ਮੰਗਦਾ ਤਾਂ ਉਹਨੂੰ ਅਸੀਂ ਇੱਕ ਵਾਰੀ ਜ਼ਰੂਰ, ਸਾਡਾ ਕਹਿਣਾ ਫਰਜ਼ ਬਣਦਾ ਵੀ ਬਾਈ ਬੱਚਿਆਂ ਲਈ ਨਹੀਂ ਹੈਗਾ।
ਹੂੰ
ਉਦੋਂ ਬਾਅਦ ਜਿੱਦ ਕਰਦਾ ਅਗਲਾ ਲਿਜਾ ਸਕਦਾ, ਕੋਈ ਦਿੱਕਤ ਨਹੀਂ ਸਾਨੂੰ,
ਹਾਂ ਵੀ ਜਿੱਦ ਕਰਦਾ ਅਗਲਾ ਲੈ ਜੇ, ਉਹ ਗੱਲ ਵੱਖਰੀ ਆ।
ਲੈ ਸਕਦਾ। ਹਾਂਜੀ, ਇੱਕ ਵਾਰੀ ਅਸੀਂ ਦੱਸਣਾ ਜ਼ਰੂਰ ਸਾਡਾ ਫਰਜ਼ ਆ ਵੀ ਬੱਚਿਆਂ ਵਾਸਤੇ ਨਹੀਂ ਹੈਗੇ,
ਹਾਂ ਵੀ ਇਹ ਮਾਡਲ ਆ, ਇਹ ਸਿਰਫ ਇੱਕ ਉਹ ਸ਼ੋਕੇਸ ਦੀ ਆਈਟਮ ਆ ਜਿਹੜੀ ਪਈ ਸੋਹਣੀ ਲੱਗੇ, ਜਿਹੜੀ ਮਤਲਬ ਆਪਾਂ ਕਹਿ ਲਈਏ ਵੀ ਉਹਦੇ ਉਹਨੂੰ ਯਾਦਗਾਰ ਬਣ ਜੇ, ਜਾਂ ਗਿਫਟ ਆਈਟਮ ਕਹਿ ਸਕਦੇ ਆ, ਹਨਾ?
ਕੰਪਨੀਆਂ ਲਈ। ਹਾਂਜੀ ਹਾਂ, ਹਾਂਜੀ ਹਾਂ, ਗਿਫਟ ਆਈਟਮ ਕਹਿ ਸਕਦੇ ਹਾਂ। ਹਾਂਜੀ
ਵੀ ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਂਕ ਆ, ਆਪਾਂ ਉਹਨੂੰ ਉਹ ਚੀਜ਼ ਗਿਫਟ ਕਰ ਸਕਦੇ ਆ।
ਹਾਂਜੀ ਹਾਂ, ਹਾਂਜੀ।
ਆ ਆਹਾ ਬਈ ਆਹ ਹਾਂ
ਇਹ ਆਪਣੇ ਇੱਕ ਥ੍ਰੀ ਡੀ ਮੂਨ ਲੈਂਪ ਆ ਜੀ, ਤੇ ਇਹਦੇ ਵਿੱਚ ਤੁਸੀਂ ਆਪਣੀ ਫੋਟੋ ਲਗਵਾ ਸਕਦੇ ਹੋ, ਠੀਕ ਆ।
ਹਾਂ ਜਿਵੇਂ ਆਹ ਬਾਬਿਆਂ ਦੀ ਫੋਟੋ ਲੱਗੀ ਹੋਈ ਆ, ਤੁਸੀਂ ਆਪਣੀ ਲਵਾ ਸਕਦੇ ਹੋ।
ਹਾਂਜੀ ਹਾਂਜੀ ਹਾਂ, ਤੁਸੀਂ ਆਪਣੀ ਵੀ ਲਗਵਾ ਸਕਦੇ ਹੋ ਤੇ ਕਪਲ ਦੀ ਫੋਟੋ ਲਗਵਾ ਸਕਦੇ ਹੋ, ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਬੱਚੇ ਦੀ ਲਵਾਉਣੀ ਆ ਉਹਦੀ ਲਵਾ ਸਕਦੇ ਹੋ।
ਹੂੰ
ਮਤਲਬ ਤੁਹਾਨੂੰ ਇਹ ਸਾਈਜ਼ ਦੇ ਵਿੱਚ ਇਸ ਤੋਂ ਥੋੜ੍ਹਾ ਵੱਡਾ ਵੀ ਮਿਲ ਜੂਗਾ ਤੇ ਸੌ ਐਮ ਤੋਂ ਲੈ ਕੇ ਛੇ ਛੇ ਇੰਚ ਸੱਤ ਇੰਚ ਤੱਕ ਇਹ ਤੁਹਾਨੂੰ ਮਿਲ ਜੂਗਾ ਸਾਡੇ ਕੋਲ।
ਹੂੰ ਇਹਦੇ ਇੱਥੇ ਇੱਥੇ ਲਾਈਟ ਪਾਉਣੀ ਆ ਤੇ ਇਹ ਹਲਕੀ ਜੀ ਚੰਦ ਵਰਗੀ ਲਾਈਟ ਦੇ ਜਾਊਗਾ।
ਇਹਦੇ ਨੀਚੇ ਲਾਈਟ ਚੱਲੂਗੀ। ਹਾਂਜੀ ਹਾਂ, ਮਤਲਬ ਹਾਂ ਹਾਂਜੀ ਹਾਂ, ਮੂਨ ਲੈਂਪ ਕਹਿੰਦੇ ਨੇ। ਮਤਲਬ ਇਹ ਰੂਮ ਦੇ ਵਿੱਚ ਤੁਸੀਂ ਡੈਕੋਰੇਸ਼ਨ ਲਈ ਲਾ ਲਓ, ਚਾਹੇ ਰੂਮ ਦੇ ਵਿੱਚ ਜਿਵੇਂ ਘੱਟ ਲਾਈਟ ਚਾਹੀਦੀ ਹੁੰਦੀ ਆ ਉਹਦੇ ਵਾਸਤੇ ਵਰਤਿਆ ਜਾਂਦਾ।
ਆਮ ਤੌਰ ਤੇ ਰਾਤ ਨੂੰ ਆਪਣੇ ਅੱਖਾਂ 'ਚ ਬਲਬ ਵੱਜਦਾ।
ਹਾਂਜੀ ਹਾਂਜੀ ਹਾਂ, ਉਹਦੇ ਲਈ ਤੁਸੀਂ ਇਹ ਲਾ ਸਕਦੇ ਹੋ, ਨਾਲੇ ਮਤਲਬ ਵਧੀਆ ਲੱਗਦੀ ਆ ਉਹ ਚੀਜ਼ ਪਈ ਚੀਜ਼।
ਹਾਂ, ਤੇ ਜੇ ਆਪਾਂ ਬਲਬ ਬੰਦ ਕਰ ਦਿੰਦਾ ਬੰਦੇ ਦੇ ਗੋਡੇ ਮੰਜਿਆਂ 'ਚ ਵੱਜਦੇ ਫਿਰਦੇ ਆ, ਉਹ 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 ਚੀਜ਼ ਨਾ।
ਹਾਂਜੀ ਹਾਂ, ਨਹੀਂ ਵਧੀਆ ਲਾਈਟ ਦਊਗੀ ਤੁਹਾਨੂੰ ਇਹ, ਮਤਲਬ ਇਫੈਕਟ ਨਹੀਂ ਕਰੂਗੀ ਤੁਹਾਡੀ ਅੱਖਾਂ ਦੇ ਉੱਪਰ।
ਹੂੰ ਹੂੰ ਹਾਂ ਵੀ ਇਹ ਉਹ ਆ ਜਿਹੜਾ ਚੰਦ ਦਾ ਚਾਨਣ ਅਗਲਾ ਨਾ, ਚੰਦ ਦੇ ਚਾਨਣ ਵਰਗਾ ਚਾਨਣ, ਇਹ ਉਹ ਚੀਜ਼ ਆ।
ਹਾਂਜੀ ਹਾਂ, ਹਾਂਜੀ ਹਾਂਜੀ ਬਾਈ ਜੀ,
ਕਿੰਨੇ ਤਰ੍ਹਾਂ ਦੇ ਮਾਡਲ ਬਣਦੇ ਆ ਬਾਈ, ਮਤਲਬ ਕਿਸ ਤਰ੍ਹਾਂ ਦਾ ਮਾਡਲ ਹੋਰ ਬਣਾ ਸਕਦੇ ਹੋ ਤੁਸੀਂ?
ਕੰਬਾਈਨ ਐਗਰੀਕਲਚਰ ਆਪਣੇ ਕੋਲ ਸਾਰੇ ਹੀ ਤਕਰੀਬਨ ਮਾਡਲ ਬਣਦੇ ਨੇਗੇ ਐਗਰੀਕਲਚਰ ਲਾਈਨ ਦੇ। ਤੇ ਹੋਰ ਵੀ ਤੁਸੀਂ ਜੇ ਕੋਈ ਮਤਲਬ ਜਿਵੇਂ ਲੁਧਿਆਣਾ ਇੰਡਸਟਰੀ ਆ, ਹਾਈਡ੍ਰੋਲਿਕ ਪ੍ਰੈਸ ਮਸ਼ੀਨਾਂ ਬਣਾਉਂਦੇ ਨੇ, ਖੜਾਦ ਮਸ਼ੀਨ ਵਾਲੇ ਨੇ, ਜਿਵੇਂ ਆਇਲ ਐਕਸਪੈਲਰ ਨੇ, ਤੇ ਇਹ ਵੀ ਸਾਡੇ ਕੋਲੋਂ ਮਤਲਬ ਬਣਵਾ ਕੇ ਲੈ ਕੇ ਜਾਂਦੇ ਨੇ ਮਾਡਲ।
ਹੂੰ ਹੂੰ
ਤੇ ਜਿਵੇਂ ਹੁਣ ਕ- ਕਈ ਨਾ ਬਾਹਰੇ ਜਾਂਦੇ ਨੇ ਲੋਕ ਐਗਜੀਬਿਸ਼ਨਾਂ ਦੇ ਉੱਪਰ, ਉਹ ਆਪਣੇ ਨਾ ਮ- ਵੱਡੀਆਂ ਮਸ਼ੀਨਾਂ ਲੈ ਕੇ ਜਾ ਲਿਜਾ ਨਹੀਂ ਸਕਦੇ ਉੱਥੇ, ਤੇ ਉਹ ਸਾਡੇ ਕੋਲ ਫਿਰ ਮਾਡਲ ਬਣਵਾ ਲੈਂਦੇ ਨੇ ਛੋਟਾ, ਮਤਲਬ ਜਿਵੇਂ ਹੁਣ ਸਾਡਾ ਵੱਡਾ, ਹਾਂਜੀ, ਫੁੱਟ ਦੋ ਫੁੱਟ ਦਾ ਮਾਡਲ ਬਣਾ ਲੈਂਦੇ ਨੇ, ਉੱਥੇ ਵੱਡੀਆਂ ਮਸ਼ੀਨਾਂ ਨਹੀਂ ਲਿਆ ਸਕਦੇ, ਤਾਂ ਉਹ ਸਾਡਾ ਮਤਲਬ ਇੱਕ ਡੰਮੀ ਮਾਡਲ ਬਣਵਾ ਕੇ ਉੱਥੇ ਲੈ ਜਾਂਦੇ ਨੇ, ਉਹ ਪ੍ਰੈਜੈਂਟੇਸ਼ਨ ਦੇਣ ਵਾਸਤੇ ਵਰਤਿਆ ਜਾਂਦਾ ਉਹਦਾ।
ਹੂੰ ਜੀ ਅੱਛਾ, ਵੀ ਫੁੱਟ ਕੁ ਦਾ ਬਣਾ ਲਿਆ।
ਹਾਂਜੀ,
ਹੂੰ
ਉਹਦੇ ਉੱਪਰ ਪ੍ਰੋਪਰ ਦੱਸਿਆ ਜਾਂਦਾ ਜੀ ਉਹਦੇ ਬਾਰੇ।
ਉਹਦੇ ਡਿਟੇਲ ਵਗੈਰਾ ਦੱਸ ਦਿੰਦੇ ਵੀ ਇੱਥੋਂ ਸਾਡੀ ਇਹ ਚੀਜ਼ ਆ, ਇੱਥੋਂ ਸਾਡੀ ਉਹ ਸਾਰਾ ਮਤਲਬ।
ਜਿਵੇਂ ਜਿਵੇਂ ਸਪੋਜ਼ ਕਰ ਲਓ ਵੀ ਮੈਂ ਆਪਣੇ ਤੇਲ ਦੀ ਐਡ ਕਰਨੀ ਆ, ਮੈਂ ਤੇਲ ਦੀਆਂ ਚਾਰ ਸੀਸੀਆਂ ਰੱਖ ਲਈਆਂ, ਮੈਂ ਉਸ ਤੋਂ ਬਾਅਦ ਉੱਥੇ ਇੱਕ ਮਾਡਲ ਰੱਖ ਲਿਆ, ਉੱਥੇ ਮੈਂ ਦਿਖਾਵਾਂ ਕਿ ਆਹ ਦੇਖੋ ਇੱਥੇ ਮੇਰਾ ਸਰੋਂ ਪੈਂਦੀ ਆ, ਇੱਥੋਂ ਮੇਰਾ ਕੋਲੂ ਚੋਂ ਤੇਲ ਨਿਕਲਦਾ, ਇੱਥੇ ਆ ਕੇ ਫਿਲਟਰ ਹੁੰਦਾ, ਇੱਥੇ ਆ ਕੇ ਐਂ ਹੋ ਗਿਆ, ਇੱਥੇ ਆ ਕੇ ਪੈਕ ਹੁੰਦਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ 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 ਹਾਂ, ਹਾਂਜੀ ਹਾਂ, ਮਤਲਬ ਹਾਂਜੀ ਹਾਂ, ਜਿਵੇਂ ਵੀ ਤੁਹਾਡਾ ਪਲਾਂਟ ਹੋਊਗਾ ਉਹਨੂੰ ਮਤਲਬ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਨੱਬੇ ਤੋਂ ਪਚਾਨਵੇਂ ਪਰਸੈਂਟ ਸੇਮ ਬਣਾ ਕੇ ਦਈਏ।
ਹੂੰ
ਮਤਲਬ ਜਿਵੇਂ ਤੁਹਾਡਾ ਮਾਡਲ ਹੋਊਗਾ ਉਵੇਂ ਹੀ ਬਣਾ ਕੇ ਦੇਵਾਂਗੇ। ਇਹ ਨਹੀਂ ਹੈਗਾ ਵੀ ਮਤਲਬ ਕਿਸੇ ਦਾ ਚੱਕ ਕੇ ਅਸੀਂ ਉਹੀ ਚੱਕ ਕੇ ਬਣਾ ਕੇ ਤੁਹਾਨੂੰ ਦੇ ਦਾਂਗੇ। ਮਤਲਬ ਚੀਜ਼ ਤੁਸੀਂ ਦੇਖੋ ਆ ਕੇ ਪਹਿਲਾਂ ਬਣੀ ਹੋਈ, ਠੀਕ ਆ, ਉਸ ਤੋਂ ਬਾਅਦ ਸਾਨੂੰ ਦੱਸਿਓ।
ਹੂੰ
ਬਾਕੀ ਜੇ ਸਾਡੇ ਮਾਡਲ ਅਸੀਂ ਬਹੁਤ ਬਣਾਏ ਹੋਏ ਨੇ, ਸਾਡਾ ਇੰਸਟਾਗ੍ਰਾਮ ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਇਹ ਚੀਜ਼ਾਂ ਤੇ ਸਾਰੀਆਂ।
ਹੂੰ
ਮਤਲਬ ਉੱਥੇ ਕੋਸ਼ਿਸ਼ ਕਰੀਏ ਵੀ ਜਿੰਨਾ ਮਤਲਬ ਕੰਮ ਕਰੀਏ ਤੇ ਹੋ ਜਾਵੇ ਉਹ ਮਤਲਬ।
ਤਾਂ ਹੀ ਟਰੂ ਮੈਨੂਫੈਕਚਰਸ ਲਿਖਿਆ ਵੀ, ਮਤਲਬ ਟਰੂ ਦਾ ਮਤਲਬ ਟਰੂ, ਜਮਾ ਸਹੀ ਕੰਮ ਤਾਂ ਸਹੀ ਉਵੇਂ।
ਹਾਂਜੀ ਹਾਂ, ਟਰੂ ਮੈਨ। ਹਾਂਜੀ ਹਾਂ, ਕੰਮ ਪੂਰਾ ਤਸੱਲੀ ਬਖਸ਼ ਕਰਦੇ ਹਾਂ ਜੀ ਆਪਾਂ, ਕੰਮ ਦੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ, ਇੱਕ ਯਾਰ ਤੁਸੀਂ ਮੈਨੂੰ ਮਾਡਲ ਦਿਖਾਇਆ ਸੀਗਾ ਉਹ ਵੀ ਦੂਜਾ ਪਤਾ ਨਹੀਂ ਸ਼ਾਇਦ ਤੇਲ ਵਾਲਿਆਂ ਦਾ ਹੀ ਸੀਗਾ ਉਹ, ਹਨਾ?
ਹਾਂਜੀ, ਉਹ ਆਇਲ ਐਕਸਪੈਲਰ ਸੀਗਾ। ਹਾਂਜੀ ਹਾਂ,
ਤੇ ਉਹ ਸੇਮ ਉਵੇਂ ਹੀ ਬਣਾਤਾ।
ਹਾਂਜੀ ਹਾਂਜੀ ਉਹ ਸਾਰਾ ਪਲਾਂਟ ਦੇ ਅਕੋਰਡਿੰਗ ਬਣਿਆ ਹੋਇਆ ਸੀ ਸਾਰਾ ਜੀ ਉਹ ਆਪਣਾ।
ਸੇਮ ਮਤਲਬ ਹਾਂਜੀ,
ਹੂੰ
ਜਿਵੇਂ ਵੀ ਮਤਲਬ ਉਹਨਾਂ ਨੇ ਸਾਨੂੰ ਦੱਸਿਆ ਤੇ ਜਿਵੇਂ ਵੀ ਸਾਨੂੰ ਡਾਟਾ ਦਿੱਤਾ ਉਹਨਾਂ ਨੇ, ਉਹ ਮਤਲਬ ਅਸੀਂ ਸਾਰਾ A to Z original, ਮਤਲਬ ਬੰਦੇ ਖੁਸ਼ ਹੋ ਗਏ ਸੀਗੇ ਦੇਖ ਕੇ ਵੀ ਵਾਕਈ ਬਣੀ ਹੋਈ ਆ ਚੀਜ਼।
ਯਾਰ ਇਹ ਬੰਦੇ ਦੀ ਬਣਾਈ ਵੀ ਚੀਜ਼ ਨੂੰ ਸਿਰਫ ਤੁਸੀਂ ਉਵੇਂ ਕਹਿ ਸਕਦੇ ਆ ਵੀ ਜਿਵੇਂ ਆਪਾਂ ਆਮ ਬੁੱਤ ਘਾੜੇ ਦੇ ਆਪਾਂ ਗੱਲ ਕਰਦੇ ਵੀ ਇੱਕ ਜਾਨ ਹੀ ਨਹੀਂ ਪਾਈ,
ਹਾਂਜੀ ਹਾਂ
ਹਾਂਜੀ
ਬਾਕੀ ਸਭ ਕੁਝ ਆ।
ਵੀ ਜੀ, ਤੁਸੀਂ ਐ ਗੱਲ ਮੰਨ ਕੇ ਚੱਲੋ, ਮਤਲਬ ਜਦੋਂ ਇੰਸਟਾਗ੍ਰਾਮ ਚੈਨਲ ਤੇ ਅਸੀਂ ਪੋਸਟ ਪਾਉਂਦੇ ਆ ਕੋਈ, ਮਤਲਬ ਬੰਦਾ ਓਰੀਜਨਲ ਫੋਨ ਕੰਬਾਈਨ ਨੂੰ ਫੋਨ ਕਰਦੇ ਨੇ ਵੀ ਸਾਨੂੰ ਓਰੀਜਨਲ ਵੀ ਪ੍ਰੀਤ ਕੰਬਾਈਨ ਚੋਂ ਬੋਲਦੇ ਹੋ ਜਾਂ ਕਰਤਾਰ ਕੰਬਾਈਨ ਚੋਂ ਬੋਲਦੇ ਹੋ ਜਾਂ ਕੇ ਐਚ ਕੰਬਾਈਨ ਚੋਂ ਬੋਲਦੇ ਵੀ ਅਸੀਂ ਕੰਬਾਈਨ ਲੈਣੀ ਆ।
ਹੂੰ
ਮਤਲਬ ਉਹਨਾਂ ਨੂੰ ਇਹ ਜੱਜਮੈਂਟ ਨਹੀਂ ਹੁੰਦੀ ਵੀ ਇਹ ਮਾਡਲ ਆ ਵੀ ਜਾਂ ਓਰੀਜਨਲ ਮਾਡਲ ਆ।
ਹਾਂ
ਮਤਲਬ ਇੰਨਾ ਵੀਡੀਓ ਦੇ ਵਿੱਚ ਪਤਾ ਨਹੀਂ, ਜੱਜਮੈਂਟ ਨਹੀਂ ਹੋ ਰਹੀ।
ਹਾਂ ਉਹਨਾਂ ਕਿਉਂਕਿ ਤੁਸੀਂ ਕੀ ਕਰਦੇ ਆ, ਤੁਸੀਂ ਉਹਨੂੰ ਕਲੋਜ਼ ਦਿਖਾ ਦਿੰਨੇ ਆ ਆਸੇ ਪਾਸੇ।
ਹਾਂਜੀ ਉਹ
ਹੁਣ ਜਿਵੇਂ ਇਹਨੂੰ ਤੁਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਹੁਣ ਜੇ ਮੈਂ ਹੱਥ ਹੁੱਥ ਨਾ ਦਿਖਾਵਾਂ ਆਲੇ ਦਾਲੇ ਤੇ ਬੰਦਾ ਕਹੂਗਾ ਕਮੈਨ ਦੀ ਵੀਡੀਓ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਮਤਲਬ ਜੱਜਮੈਂਟ ਨਹੀਂ ਕਰ ਸਕਦਾ ਉਹ।
ਜਦੋਂ ਮੇਰੇ ਵਰਗਾ ਹੱਥ ਹੁੱਥ ਕਰਦਾ ਉਦੋਂ ਪਤਾ ਲੱਗਦਾ ਵੀ ਇਹ ਗਿੱਠ ਦੀ ਹੋਈ ਆ,
ਹਾਂਜੀ ਹਾਂ
ਹਾਂਜੀ ਹਾਂ,
ਹਾਂਜੀ ਹਾਂ
ਹਨਾ?
ਬਾਕੀ ਚੱਕ ਕੇ ਦਿਖਾ ਦਿੰਦੇ ਹਾਂ ਜੀ, ਦਾਮ ਉੱਪਰ ਕਰਕੇ ਫਿਰ ਪਤਾ ਲੱਗ ਜਾਂਦਾ, ਨਹੀਂ
ਤੇ
ਹਾਂ, ਤੇ ਨਹੀਂ ਤਾਂ ਅਗਲੇ ਨੂੰ ਐਂ ਲੱਗਦਾ ਵੀ ਇਹ ਅਸਲੀ ਚੀਜ਼ ਹੀ ਹੈ
ਤਾਂ ਪਤਾ ਨਹੀਂ ਲੱਗਦਾ।
ਹਾਂਜੀ ਹਾਂ, ਮਤਲਬ ਦੱਸ ਨਹੀਂ ਸਕਦੇ।
ਹਾਂਜੀ ਹਾਂ।
ਜਦੋਂ ਰੀਪਰ ਦੀ ਵੀਡੀਓ ਪਾਈ ਸੀਗੀ, ਮਤਲਬ ਕੇ ਐਸ ਵਾਲਿਆਂ ਦੀ ਕੰਪਨੀ ਦੇ ਸਮਝ ਕੇ ਲੋਕ ਸਾਨੂੰ ਫੋਨ ਕਰੀ ਗਏ ਨੇ ਵੀ ਰੀਪਰ ਵੀ ਰੀਪਰ ਲੈਣਾ ਸੀ ਰੀਪਰ, ਕਿਉਂਕਿ ਉਹਨਾਂ ਦੀ ਮਾਰਕੀਟ 'ਚ ਪਹਿਲਾਂ ਹੀ ਬਹੁਤ ਮਤਲਬ ਵਧੀਆ ਉਹਨਾਂ ਦਾ ਨਾਮ ਹੈਗਾ ਕੇ ਐਸ ਵਾਲਿਆਂ ਦਾ।
ਜੀ। ਹੂੰ
ਤੇ ਮਤਲਬ ਇੰਨੇ ਸਾਨੂੰ ਫੋਨ ਆਏ, ਫਿਰ ਮੈਂ ਕੰਪਨੀ ਨੂੰ ਨੰਬਰ ਭੇਜ ਦਿੰਦਾ ਉਹਨਾਂ ਦੇ ਕਸਟਮਰ, ਕਿਉਂਕਿ ਚਲੋ ਉਹਨਾਂ ਵੀ ਵਧੀਆ ਜੁੜੇ ਹੋਏ ਨੇ ਆਪਣੇ ਨਾਲ ਤੇ ਉਹਨਾਂ ਦਾ ਮਤਲਬ ਰੈਫਰੈਂਸ ਦੇ ਦਿੰਦੇ ਆਪਾਂ।
ਹੂੰ
ਤੇ ਮਤਲਬ ਜੱਜਮੈਂਟ ਨਹੀਂ ਕਰ ਸਕਦਾ ਕੋਈ ਵੀ ਅਸਲੀ ਹੈ ਜਾਂ।
ਨਹੀਂ ਮੈਂ ਕੁਲਵੀਰ ਨਾ, ਮੈਂ ਤੇਰੀ ਆਹ ਆਹ ਚੀਜ਼ ਦੇਖ ਕੇ ਮੇਰਾ ਮਨ ਪਤਾ ਕਿਵੇਂ ਖੁਸ਼ ਆ।
ਹਾਂਜੀ ਹਾਂਜੀ
ਅਸੀਂ ਨਾ ਪਿੱਛੇ ਜੇ ਇੱਕ ਮੈਂ ਕੰਪਨੀ ਦੇ ਗਿਆ ਤੇ ਉਹਨੇ ਨਾ ਮੈਨੂੰ ਵੈਸੇ ਹੀ ਉਦਾਂ ਹੀ ਗੱਲ ਕਰ ਲਈ। ਮੈਨੂੰ ਕਹਿੰਦਾ ਯਾਰ ਸੁਖਜਿੰਦਰ ਕੋਈ ਬੰਦਾ ਹੋਵੇ ਨਾ ਜਿਹੜਾ ਨਾ ਯਾਰ ਸਾਡੀ ਪ੍ਰੋਡਕਸ਼ਨ ਦੇ ਹਰੇਕ ਚੀਜ਼ ਬਣਾ ਦੇਵੇ, ਵੀ ਮੈਂ ਚਾਹੁੰਦਾ ਵੀ ਜਦੋਂ ਸਾਡੇ ਇੱਥੇ ਦਫ਼ਤਰ 'ਚ ਕਿਸਾਨ ਆਉਣ ਉਦੋਂ ਮੈਂ ਐਂ ਕੱਚ ਦਾ ਬਣਾ ਕੇ ਮਤਲਬ ਇੱਕ ਪੂਰਾ ਮੇਜ਼, ਉਹਦੇ ਵਿੱਚ ਮੇਰੇ ਸਾਰੇ ਸੰਦ ਹੋਣ, ਉਹ ਐਵੇਂ ਘੁੰਮਦੇ ਹੋਣ, ਵਿੱਚ ਬਲਬ ਲੱਗਿਆ ਹੋਵੇ ਪੂਰਾ, ਤੇ ਮੈਂ ਉਹ ਚੀਜ਼ ਦਿਖਾਉਣੀ ਚਾਹੁੰਦਾ ਵੀ ਮੇਰਾ ਇੱਥੇ ਸੁਪਰ ਸੀਡਰ ਪਿਆ ਹੋਵੇ, ਮੇਰਾ ਰੀਪਰ ਪਿਆ ਹੋਵੇ, ਮੇਰਾ ਕੰਪਿਊਟਰ ਕਰਾਹਾ ਪਿਆ ਹੋਵੇ, ਮੈਨੂੰ ਭਾਲ ਕੇ ਦੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ ਹੂੰ ਹਾਂਜੀ।
ਮੈਨੂੰ ਮਿਲਿਆ ਨਹੀਂ ਕੋਈ ਬੰਦਾ। ਮੈਂ ਕਿਹਾ ਯਾਰ ਬਾਈ ਤੇਰੀ ਗੱਲ ਬੜੀ ਵਾਜਬ ਆ ਤੇ ਪਰ ਮੈਨੂੰ ਬੰਦਾ ਨਹੀਂ ਮਿਲਿਆ।
ਚੱਲ ਤੁਸੀਂ ਮਿਲ ਕੇ ਤੇ ਮੈਨੂੰ ਸ਼ੱਕ ਪੈਂਦੀ ਹੈ, ਮੈਂ ਆਪਦੀ ਵੀਡੀਓ ਦਾ ਲਿੰਕ ਸਾਰਿਆਂ ਨੂੰ ਪਹਿਲਾਂ ਉਹਨਾਂ ਨੂੰ ਹੀ ਭੇਜੂੰਗਾ।
ਹਾਂਜੀ ਹਾਂ, ਜ਼ਰੂਰ।
ਹੂੰ ਤੇ ਉਹ ਮਤਲਬ ਤੁਹਾਡਾ ਕੰਮ ਹੀ ਬਹੁਤ ਸੋਹਣਾ ਯਾਰ ਜਿਹੜਾ।
ਹਾਂਜੀ ਹਾਂ। ਹਾਂਜੀ, ਮਤਲਬ ਇਹਦੀ ਅਸੀਂ ਆਊਟਰ ਲੁੱਕ ਮਤਲਬ ਪੂਰੀ ਤਿਆਰ ਕਰਦੇ ਹਾਂ, ਮਤਲਬ ਜਿੰਨੀ ਆਊਟਰ ਲੁੱਕ ਹੋਊਗੀ ਇਹਦੀ ਬਾਹਰੋਂ ਮਤਲਬ ਸੇਮ ਹੋਊਗਾ, ਅੰਦਰੋਂ ਚਲੋ ਮੈਂ ਜਿਹੜੀ ਡਿਟੇਲ ਰਹਿ ਗਈ ਰਹਿ ਗਈ, ਮਤਲਬ ਬਾਹਰੋਂ ਪੂਰਾ ਨੱਬੇ ਪਰਸੈਂਟ ਓਰੀਜਨਲ ਲੱਗੂਗਾ।
ਹੂੰ ਯਾਰ ਜੇ ਤੁਸੀਂ ਮੰਨ ਕੇ ਚੱਲੋ ਨਾ, ਤੁਸੀਂ ਆਪਦੀਆਂ ਗਰਾਰੀਆਂ ਗੇਅਰ ਮੰਨ ਲਓ, ਤੁਸੀਂ ਗਰੇ ਗੇਅਰ ਐਕਸਪਲੇਨ ਕਰਨਾ, ਕੰਪਨੀ ਵਾਲੇ ਨੇ ਗੇਅਰ ਐਕਸਪਲੇਨ ਕਰਨਾ, ਤੁਹਾਨੂੰ ਗੇਅਰ ਸਾਬਤਾ ਚੱਕਣ ਦੀ ਲੋੜ ਨਹੀਂ, ਤੁਸੀਂ ਗੇਅਰ ਵੀ ਇਹਨਾਂ ਤੋਂ ਬਣਵਾ ਲਓ, ਗੇਅਰ ਗੇਅਰ ਇਹਨਾਂ ਤੋਂ ਬਣਵਾ ਲਓ, ਸ਼ਾਫਟਾਂ ਇਹਨਾਂ ਤੋਂ ਬਣਵਾ ਲਓ, ਸਾਰਾ ਕੁਝ ਬਣਾ ਦੇਣਗੇ,
ਹਾਂਜੀ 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 ਹਾਂ, ਮਤਲਬ ਹਾਂਜੀ ਹਾਂ
ਸਾਰਾ ਕੁਝ ਪ੍ਰੋਪਰ ਬਣੂ ਜੀ ਐਨ।
ਉਹੀ ਉਹੀ ਬਣ ਜੂਗਾ।
ਹਾਂਜੀ ਹਾਂ
ਵੀ ਮੰਨ ਲਓ ਕਈ ਵਾਰੀ ਕੀ ਹੁੰਦਾ ਕਿ ਆਪਾਂ ਗੇਅਰ ਐਕਸਪਲੇਨ ਕਰਨਾ ਹੁੰਦਾ ਤਾਂ ਉੱਡਾ ਗੇਅਰ ਨਹੀਂ ਚੱਕ ਸਕਦੇ,
ਹਾਂਜੀ।
ਹਾਂਜੀ ਹਾਂ
ਜਾਂ ਆਪਾਂ ਉਸ ਤਰ੍ਹਾਂ ਦੀ ਡੰਮੀ ਬਣਵਾਉਣੀ ਆ ਵੀ ਜਿਹਦੇ ਵਿੱਚ ਵੀ ਕੱਲੀ ਕੱਲੀ ਚੀਜ਼ ਹੋਵੇ, ਤੁਸੀਂ ਖੋਲ ਖੋਲ ਕੇ ਜ਼ਿਮੀਂਦਾਰ ਨੂੰ ਦਿਖਾ ਦਿਓ ਵੀ ਆਹ ਐਵੇਂ ਵਰਕ ਕਰੂਗਾ, ਆਹ ਐਵੇਂ ਕਰੂਗਾ, ਆਹ ਐਵੇਂ ਕਰੂਗਾ, ਤਾਂ ਉਹ ਸਾਰੀ ਚੀਜ਼ ਉਵੇਂ ਹੀ ਬਣ ਜੂਗੀ।
ਹਾਂਜੀ ਹਾਂ ਹੂੰ ਦਿਖਾ ਸਕਦੇ ਹਾਂ ਆਪਾਂ, ਥ੍ਰੀ ਡੀ 'ਚ ਬਣਾ ਸਕਦੇ ਹਾਂ ਆਪਾਂ ਉਹ ਚੀਜ਼ ਨੂੰ।
ਮਤਲਬ ਕਹਿਣ ਤੋਂ ਭਾਵ ਵੀ ਉਹ ਹਰੇਕ ਚੀਜ਼ ਬਣ ਜੂਗੀ ਜਿਹੜੀ ਤੁਹਾਡੇ ਵੱਡੀ ਬਣਦੀ ਉਹਨਾਂ ਕੋਲ ਛੋਟੀ ਬਣ ਛੋਟੀ ਬਣ।
ਹਾਂਜੀ ਹਾਂ ਹਾਂਜੀ ਹਾਂ, ਸਾਡੇ ਕੋਲ ਛੋਟੀ ਬਣੂਗੀ। ਹਾਂਜੀ ਹਾਂ, ਬਾਕੀ ਤੁਸੀਂ ਇਹ ਸਾਈਜ਼ ਵੀ ਤੁਸੀਂ ਆਪਦੇ ਹਿਸਾਬ ਨਾਲ ਸਾਨੂੰ ਦੱਸ ਸਕਦੇ ਹੋ, ਛੋਟਾ ਬਣਾਉਣਾ ਵੱਡਾ ਬਣਾਉਣਾ, ਤੁਹਾਡੇ ਕਸਟਮਾਈਜ਼ ਆਪਣਾ। ਕੋਈ ਇਹ ਨਹੀਂ ਵੀ ਅਸੀਂ ਇਹ ਸਾਈਜ਼ ਦਾ ਰੀਪਰ ਬਣਾਤਾ ਤਾਂ ਇਹੀ ਸਾਈਜ਼ ਦਾ ਮਿਲੂਗਾ।
ਹੂੰ
ਤੁਸੀਂ ਛੋਟਾ ਕਰਾਉਣਾ ਛੋਟਾ ਵੀ ਕਰਵਾ ਸਕਦੇ ਹੋ, ਵੱਡਾ ਬਣਾਉਣਾ ਵੱਡਾ ਵੀ ਬਣਵਾ ਸਕਦੇ ਹੋ। ਅਤੇ
ਚਲੋ ਇਹ ਤਾਂ ਹੋ ਗਈ ਐਡਵਰਟਾਈਜ਼ਮੈਂਟ ਤੁਹਾਡੀ, ਬਈ ਉਹ ਆਪਾਂ ਮੁੱਢ ਤੋਂ ਲੈ ਕੇ ਹੁਣ ਤੱਕ ਮੈਂ ਐਡਵਰਟਾਈਜ਼ਮੈਂਟ ਹੀ ਕੀਤੀ ਹੈ।
ਹਾਂਜੀ ਠੀਕ ਹੈ ਜੀ,
ਹੁਣ ਦੋ ਕੁ ਮਿੰਟ ਦਰਸ਼ਕਾਂ ਵਾਸਤੇ ਵੀ ਦੇ ਦਿਓ, ਪੜ੍ਹੇ ਕਿੰਨਾ ਤੁਸੀਂ?
ਠੀਕ ਹੈ ਜੀ।
ਤੁਸੀਂ ਮਤਲਬ ਆਹ ਲਾਈਨ ਚ ਆਉਣ ਤੋਂ ਪਹਿਲਾਂ ਕੀ ਸੀ ਤੁਹਾਡੇ ਕੋਲ, ਡਿਗਰੀ ਕੀ ਸੀ, ਸ਼ੌਂਕ ਕੀ ਸੀ?
ਵੀ ਜੀ ਮੈਂ ਮੈਂ ਅਤੇ ਮੇਰਾ ਦੋਸਤ ਆ, ਇਹ ਅਸੀਂ ਡਿਪਲੋਮਾ ਵੀ ਇਕੱਠਾ ਕੀਤਾ ਅਤੇ ਬੀਟੈਕ ਵੀ ਇਕੱਠੀ ਕੀਤੀ ਆ ਜੀ, ਅਤੇ ਕੁਛ ਟਾਈਮ ਲਈ ਅਸੀਂ ਜੋਬ ਵੀ ਇਕੱਠਿਆਂ ਨੇ ਕੀਤੀ ਆ।
ਹੂੰ ਹੂੰ ਅੱਛਾ,
ਅਤੇ ਉਸ ਤੋਂ ਬਾਅਦ ਹੁਣ ਮੈਨੂੰ ਛੇ ਸਾਲ ਅਸੀਂ ਮੈਂ ਜੋਬ ਕੀਤੀ ਆ, ਇਹ ਮੁੰਡਾ ਵੀ ਨਾਲ ਸੀ।
ਕਾਹਦੀ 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 ਜੌਬ ਕੀਤੀ ਹੈ?
ਅਸੀਂ ਮਕੈ ਮੇਰੀ ਮਕੈਨੀਕਲ ਦੀ ਬੀਟੈਕ ਕੀਤੀ ਆ ਅਤੇ ਕੁਆਲਿਟੀ ਇੰਜੀਨੀਅਰ ਸੀਗਾ ਮੈਂ, ਅਤੇ ਮੇਰੇ ਨਾਲ ਮੇਰੀ ਟੀਮ ਵੀ ਆ, ਅਤੇ ਦੋ ਮੁੰਡੇ ਸਾਡੇ ਹੈ ਨਹੀਂ ਫਿਲਹਾਲ ਉਰੇ, ਅਤੇ ਉਹਨਾਂ ਦਾ ਵੀ ਮਤਲਬ ਫੁੱਲ ਸਹਿਯੋਗ ਆ ਸਾਡੇ ਨਾਲ, ਅਤੇ ਵਧੀਆ ਮਤਲਬ ਉਹਨਾਂ ਨੇ ਸਾਨੂੰ ਅਸੀਂ ਟੀਮ ਰਲ ਮਿਲ ਕੇ ਪੂਰਾ ਵਧੀਆ ਮਤਲਬ ਸਾਰੇ ਮਾਡਲ ਅਸੀਂ ਤਿਆਰ ਕੀਤੇ ਨੇ ਆਪ।
ਹੂੰ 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 ਨਹੀਂ ਨਹੀਂ, ਜੌਬ ਜੌਬ ਕਿਹੜੀ ਕੀਤੀ? ਇੱਕ ਤਾਂ ਹੁੰਦਾ ਬੀਟੈਕ ਕੀਤੀ ਹੁੰਦੀ ਹੈ ਤੇ ਜੌਬ ਬੰਦਾ ਕਰਦਾ ਹੁੰਦਾ ਹੋਟਲ ਤੇ ਗਈ ਨਹੀਂ,
ਜੋਬ ਕੁਆਲਿਟੀ ਮੇਰੀ ਜਿਹੜੀ ਮੇਰੀ ਜੋਬ ਸੀ ਕੰਪਨੀ ਦੇ ਵਿੱਚ, ਉਹ ਕੁਆਲਿਟੀ ਇੰਜੀਨੀਅਰ ਦੀ ਸੀ। ਅਤੇ ਮਤਲਬ ਅਸੀਂ ਜਿਵੇਂ ਕੰਬਾਈਨ ਦੇ ਵਿੱਚ ਨਾ ਸਪੇਅਰ ਪਾਰਟ ਆਉਂਦਾ ਬਾਹਰੋਂ, ਉਹ ਚੈਕਿੰਗ ਦਾ ਕੰਮ ਸੀਗਾ ਮੇਰਾ, ਮਤਲਬ ਰਿਜੈਕਸ਼ਨ ਕੱਢਣੀ ਹੁੰਦੀ ਸੀਗੀ ਮੈਂ।
ਇਹੀ ਜੌਬ ਸੀ। ਹੂੰ ਹੂੰ ਠੀਕ ਆ। ਹੂੰ
ਅਤੇ ਬਾਕੀ ਅਸੀਂ ਡਿਵੈਲਪਮੈਂਟ ਵੀ ਕਰਦੇ ਰਹਿੰਦੇ ਸੀਗੇ ਕੰਪਨੀ ਦੇ ਵਿੱਚ, ਅਤੇ ਕੋਈ ਚੀਜ਼ ਬਣਾਉਣੀ ਆ ਉਹਦੇ ਸਮੇਂ ਸਮੇਂ ਦੇ ਨਾਲ ਸੋਧਾਂ ਹੁੰਦੀਆਂ ਰਹਿੰਦੀਆਂ ਸੀਗੀਆਂ, ਉਹ ਚੀਜ਼ ਅਸੀਂ ਮਤਲਬ ਜੋਬ ਦੇ ਵਿੱਚ ਮੈਂ ਕਰਦਾ ਸੀਗਾ ਉੱਥੇ।
ਹੂੰ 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 ਤੇ ਉਹ ਜੌਬ ਛੱਡਤੀ?
ਹਾਂਜੀ, ਉਹ ਜੋਬ ਹੁਣ ਮੈਂ ਹੋ ਗਏ ਦੋ ਤਿੰਨ ਮਹੀਨੇ ਛੱਡਤੀ।
ਨਹੀਂ, ਜਿਵੇਂ ਹੁਣ ਕੰਪਨੀਆਂ ਦੇ ਆਫਰ ਆਉਣ ਲੱਗ ਗਏ, ਹੁਣ ਜੌਬ ਨਾਲ ਉਤਰਦੀ ਆ
ਹਾਂਜੀ ਹਾਂ, ਉਹ ਤਾਂ ਹੈਗਾ ਹੀ ਹੈ ਜੀ।
ਐਜ ਏ ਮਤਲਬ
ਹਾਂਜੀ ਹਾਂ, ਕਿਉਂਕਿ ਜੋਬ ਕਰਦੇ ਸੀਗੇ ਪਰ ਉੱਥੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਜੀ, ਉਹੀ ਫਿਰ ਸੈਲਰੀ ਦਾ ਚੱਕਰ ਇਸ਼ੂ ਹੋ ਜਾਂਦੇ ਨੇਗੇ ਅਤੇ ਹੋਰ ਵੀ।
ਥੋੜਾ ਬੌਸ ਪ੍ਰਭਾਵ ਜਿਹੜਾ ਜਦੋਂ।
ਨਹੀਂ, ਉਹਨਾਂ ਵੱਲੋਂ ਫਿਰ ਵੀ ਸਪੋਰਟ ਸੀਗੀ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਜਾਣੀ ਦੀ, ਫਿਰ ਵੀ ਥੋੜ੍ਹਾ ਜਿਹਾ ਜੋਬ ਦਾ ਜੋਬ ਹੀ ਹੈ ਜੀ, ਆਪਦਾ ਕੰਮ ਹੁੰਦਾ ਥੋੜ੍ਹੀ ਨਾਲੇ ਆਰਾਮਦਾਰੀ ਰਹਿੰਦੀ ਆ, ਅਤੇ ਨਾਲੇ ਇਹ 'ਚ ਜਿੰਨਾ ਮਰਜ਼ੀ ਡਿਵੈਲਪਮੈਂਟ ਕਰ ਲਓ ਜੀ, ਆਪਦਾ ਹੀ ਆ ਨਾ।
ਹਾਂ ਹੂੰ
ਅਤੇ ਜੋਬ ਤਾਂ ਫਿਰ ਜੋਬ ਹੀ ਆ, ਜੋਬ ਦੀ ਕਿਤੇ ਨਾ ਕਿਤੇ ਜਾ ਕੇ ਮਤਲਬ ਰੁਕ ਜਾਂਦਾ ਜੀ ਉਹ ਹੈ ਨਾ, ਸੈਲਰੀ ਵਗੈਰਾ ਇਨਕਮ ਤੁਹਾਨੂੰ ਇੱਕ ਬੰਨ੍ਹਵੀਂ ਸੈਲਰੀ ਮਿਲ ਜਾਂਦੀ ਆ, ਇੱਥੇ ਤਾਂ ਜਿੰਨਾ ਤੁਸੀਂ ਕਰੀ ਜਾਓਗੇ ਉਨਾ ਤੁਹਾਨੂੰ ਮਿਲੀ ਜਾਊਗਾ।
ਹੂੰ ਹੂੰ ਇੱਕ ਕੁਲਵੀਰ ਤੈਨੂੰ ਮੈਂ ਗੱਲ ਦੱਸਾਂ ਕੰਮ ਦੀ,
ਹਾਂਜੀ
ਜੌਬ ਹਮੇਸ਼ਾ ਜੌਬ ਛੱਡਣ ਦੀ ਤਾਕਤ ਖੋਹ ਲੈਂਦੀ ਹੈ।
ਹਾਂਜੀ ਹਾਂ।
ਨੌਕਰੀ ਹਮੇਸ਼ਾ ਨੌਕਰੀ ਛੱਡਣ ਦੀ ਤਾਕਤ ਖੋਹ ਲੈਂਦੀ ਆ।
ਹਾਂਜੀ ਹਾਂ।
ਦੁਨੀਆ ਤੇ ਬਹੁਤ ਤਾਕਤਵਰ ਇਨਸਾਨ ਹੁੰਦਾ ਜਿਹੜਾ ਨੌਕਰੀ ਛੱਡ ਦੇਵੇ।
ਹਾਂਜੀ। ਹਾਂ, ਨਹੀਂ, ਇਹ ਡਿਸੀਜਨ ਔਖਾ ਹੀ ਲਿਆ ਜੀ, ਮਤਲਬ ਮਜਬੂਰੀ ਵੀ ਸੀ ਕੁਛ ਟਾਈਮ ਲਈ, ਕੀਤੀ ਵੀ ਹੈ ਜਿੰਨਾ ਟਾਈਮ, ਤੇ ਜਦੋਂ ਥੋੜ੍ਹਾ ਜਿਹਾ ਚੱਲ ਪਰਮਾਤਮਾ ਨੇ ਚਾਹਿਆ ਤਾਂ ਆਪੀ ਫਿਰ ਉਹਨਾਂ ਨੇ ਆਪੀ ਛਡਵਾਤੀ ਆਪਣੀ ਜੋਬ।
ਨੌਕਰੀ ਛੱਡਣੀ ਬਹੁਤ ਔਖੀ। ਹਾਂ, ਪਰ ਨੌਕਰੀ ਛੱਡਣੀ,
ਆਪਾਂ ਨੇ ਜਿੰਨਾ ਟਾਈਮ ਆਪਾਂ ਕੀਤੀ ਆ, ਮਤਲਬ ਜੀ ਕੀਤਾ ਆਪਣਾ, ਉਹਨਾਂ ਟਾਈਮ ਆਪਾਂ ਕੀਤੀ ਆ, ਤੇ ਜਦੋਂ ਮਤਲਬ ਉਹਨਾਂ ਨੇ ਹੁਕਮ ਆ ਗਿਆ ਉੱਪਰ, ਫਿਰ ਆਪਾਂ ਮਤਲਬ ਉਹਨਾਂ ਤੋਂ ਲੀਵ ਲੈ ਲਈ ਸੀ ਉੱਧਰੋਂ।
ਮੈਂ ਇਹ ਗੱਲ ਮਤਲਬ ਹਰਭੇਜ ਤੋਂ ਸਿੱਖੀ।
ਹਾਂਜੀ।
ਹਰਭੇਜ ਕਰ ਯੂਟਿਊਬਰ ਬਣ ਗਿਆ, ਪਰ ਉਹ ਨਾਲ ਪੜ੍ਹਾਉਂਦਾ ਸੀ ਤੇ ਨਾਲੇ ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦਾ ਸੀ।
ਅੱਛਾ ਜੀ। ਅੱਛਾ ਜੀ।
ਚਲੋ ਉਹਦੀ ਤਨਖਾਹ ਸੋਹਣੀ ਸੀ ਕਿਉਂਕਿ ਪਹਿਲਾਂ ਤਾਂ ਹੁਨਰ ਵਾਲਾ ਸੀ।
ਅੱਛਾ ਜੀ। ਹਾਂਜੀ ਹਾਂ।
ਤੇ ਉਹ ਮੈਨੂੰ ਕਹਿੰਦਾ ਵੀ ਬਾਈ ਨੌਕਰੀ ਛੱਡਣੀ ਬਹੁਤ ਔਖਾ ਕੰਮ ਆ।
ਹਾਂਜੀ ਹਾਂ, ਇਹ ਤਾਂ ਹੈ।
ਤੇ ਉਹਨੇ ਬਹੁਤ ਮੁਸ਼ਕਲ, ਜਦੋਂ ਟੌਪ ਦਾ ਯੂਟਿਊਬਰ ਬਣਨ ਤੋਂ ਬਾਅਦ ਬਹੁਤ ਮੁਸ਼ਕਲ ਨਾਲ ਛੱਡੀ ਸੀ।
ਹਾਂਜੀ ਹਾਂ, ਇਹ ਤਾਂ ਹੈ ਜੀ।
ਹਾਂ
ਤੇ ਕੁਛ ਕੰਪਨੀ ਵਾਲੇ ਵੀ ਹੁਣ ਮਤਲਬ ਆਪਣਾ ਵਧੀਆ ਅਟੈਚਮੈਂਟ ਸੀ, ਉਹਨਾਂ ਨੂੰ ਵੀ ਆਪਾਂ ਵਿੱਚ ਵਿਚਾਲੇ ਨਹੀਂ ਸੀ ਛੱਡ ਸਕਦੇ ਹੈਗੇ, ਤੇ ਮਤਲਬ ਜਿੱਥੇ ਤੱਕ ਬਾਹ ਆਪਣੀ ਲੱਗੀ ਆਪਾਂ ਉੱਥੇ ਤੱਕ ਉਹਨਾਂ ਨਾਲ ਕੰਮ ਕੀਤਾ ਹੈਗਾ।
ਹਾਂ ਹਾਂ।
ਇਹੋ ਜਿਹੀ ਗੱਲ ਨਹੀਂ ਵੀ ਆਪਾਂ ਉਹ ਕਰਕੇ ਜਿੰਨਾ ਤੱਕ ਆਪਾਂ ਕਰ ਸਕਦੇ ਉਹਨਾਂ ਕੀਤਾ ਆਪਾਂ।
ਨਹੀਂ, ਕੰਪਨੀਆਂ ਹੁਣ ਵੀ ਤੇਰਾ ਸਾਥ ਦੇਣਗੀਆਂ।
ਹਾਂਜੀ ਹਾਂ, ਬਸ ਇਹੀ ਸਾਰਿਆਂ ਤੋਂ ਉਹ ਕਰਦੇ ਹਾਂ ਆਪੀ।
ਨਹੀਂ ਨਹੀਂ ਦੇਣਗੀਆਂ, ਮੈਨੂੰ ਮੈਨੂੰ ਮਾਣ ਆ। ਤੇ ਮੈਂ ਕੰਪਨੀ ਵਾਲਿਆਂ ਨੂੰ ਇੱਕ ਜ਼ਰੂਰ ਸੁਨੇਹਾ ਦਿੰਦਾ, ਜਿੰਨੇ ਵੀ ਕੰਬਾਈਨ ਕੰਪਨੀ, ਇੰਪਲੀਮੈਂਟ ਇੰਡਸਟਰੀ ਦੇ ਲੋਕ ਆ ਜਾਂ ਟਰੈਕਟਰ ਇੰਡਸਟਰੀ ਦੇ ਲੋਕ ਆ ਜਾਂ ਮੋਡੀਫਾਈ ਇੰਡਸਟਰੀ ਦੇ ਲੋਕ ਆ, ਮੋਡੀਫਾਈ ਕਰਦੇ ਆ, ਤਾਂ ਉਹਨਾਂ ਨੂੰ ਮੈਂ ਸਲਾਹ ਜ਼ਰੂਰ ਦਿੰਦਾ ਕਿ ਤੁਸੀਂ ਇੱਕ ਮਾਡਲ ਆਪਦਾ ਬਣਾ ਕੇ ਗਾਹਕ ਨੂੰ ਦਿਓ।
ਹਾਂਜੀ।
ਜ਼ਿੰਦਗੀ ਦੇ ਵਿੱਚ ਪਹਿਲੀ ਨਵੀਂ ਜ਼ੀਰੋ ਮੀਟਰ ਚੀਜ਼ ਖਰੀਦਣੀ ਜਾਂ ਨਵੀਂ ਡਿਵੈਲਪ ਕਰਾਉਣੀ, ਇਹ ਬੰਦੇ ਦੀ ਜ਼ਿੰਦਗੀ ਦੀ ਇੱਕ ਅਚੀਵਮੈਂਟ ਹੁੰਦੀ ਆ। ਉਹ ਚੀਜ਼ ਪੁਰਾਣੀ ਹੋ ਜਾਂਦੀ ਆ, ਪਰ ਉਹ ਉਹ ਜਿਹੜੀ ਨਿਸ਼ਾਨੀ ਨਵੀਂ ਰਹਿੰਦੀ ਆ ਕਿ ਉਦੋਂ ਅਸੀਂ ਕੰਬਾਈਨ ਖਰੀਦੀ ਸੀ, ਉਦੋਂ ਅਸੀਂ ਆਹ ਖਰੀਦਿਆ ਸੀ।
ਹਾਂਜੀ ਹਾਂ। ਹਾਂਜੀ।
ਇਹ ਇੱਕ ਬਹੁਤ ਪਿਆਰੀ ਯਾਦਗਾਰ ਆ। ਜਦੋਂ ਹਮੇਸ਼ਾ ਅਸੀਂ ਰਿਸ਼ਤੇਦਾਰਾਂ ਦੇ ਘਰੇ ਜਾਂਦੇ ਆ ਨਾ ਜਾਂ ਕਿਤੇ ਜਾਂਦੇ ਆ, ਤਾਂ ਉਹਨਾਂ ਦੇ ਘਰੇ ਇਸ ਤਰ੍ਹਾਂ ਦੀ ਯਾਦ ਪਈ ਹੋਵੇ ਤਾਂ ਉਹ ਬੜੇ ਮਾਣ ਨਾਲ ਦੱਸਦੇ ਆ, ਸਾਡਾ ਪਾਪਾ ਕੰਬਾਈਨ ਲਿਆ ਸੀ ਸਾਡਾ।
ਤੁਹਾਨੂੰ ਮੈਂ ਦੱਸਦਾ ਜੀ, ਇੱਕ ਬਾਹਰੋਂ ਇੱਕ ਮੁੰਡੇ ਦਾ ਫੋਨ ਆਇਆ ਮੈਨੂੰ ਥੋੜ੍ਹੇ ਦਿਨ ਪਹਿਲਾਂ, ਉਹਨਾਂ ਨੇ ਸਭ ਤੋਂ ਡੋਲੂ ਕਰਾਹ ਬਣਾਇਆ ਸੀਗਾ।
ਜੀ
ਉਹ ਬੰਦਾ ਇੱਥੋਂ ਬਾਹਰੇ ਸੀਗਾ, ਉਹਨੇ ਡੋਲੂ ਕਰਾਹ ਦਾ ਕੰਮ ਕਰਦੇ ਹੁੰਦੇ ਸੀਗੇ ਇੱਥੇ, ਟਰੈਕਟਰ 'ਤੇ ਸੀਜ਼ਨ ਲਾਉਂਦੇ ਸੀਗੇ।
ਜੀ ਜੀ।
ਉਹ ਕਹਿੰਦਾ ਵੀਰੇ ਵੀ ਹੁਣ ਤਾਂ ਮੈਂ ਬਾਹਰ ਆ, ਅਸੀਂ ਡੋਲੂ ਕਰਾਹ ਦਾ ਕੰਮ ਕਰਦੇ ਹੁੰਦੇ ਸੀ, ਵੀ ਸਾਨੂੰ ਤੁਸੀਂ ਡੋਲੂ ਕਰਾਹ ਤੇ ਨਾਟ ਗਿਆਰਾਂ ਦਾ ਮਾਡਲ ਬਣਾ ਕੇ ਦਿਓ, ਵੀ ਸਪੈਸ਼ਲ ਮੰਜੇ ਮੰਜੇ ਮੰਜਾ ਉੱਪਰ ਰੱਖ ਕੇ ਵੀ ਮੈਂ ਉਹਦੇ ਫਾਦਰ ਸਾਹਿਬ ਨੂੰ ਗਿਫਟ ਕਰਨਾ।
ਓਏ ਹੋਏ ਹੋਏ, ਓਏ ਹੋਏ ਹੋਏ ਹੋਏ,
ਫਿਰ ਅਸੀਂ ਉਹਨੂੰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਤੇਰਾ ਕੰਮ ਪੂਰਾ ਹੋ ਜੂ। ਫਿਰ ਅਸੀਂ ਉਹਦੇ ਘਰੇ ਜਾ ਕੇ ਦੇ ਕੇ ਆਏ ਹਾਂ ਵੀ ਬੰਦਾ ਕਹਿੰਦਾ ਵੀ ਘਰ ਕੋਈ ਨਾਲ ਪੈਸੇ ਵੱਧ ਲੈ ਲਿਓ, ਪਰ ਘਰੇ ਜਾ ਕੇ ਮੇਰੇ ਡੈਡੀ ਨੂੰ ਮੇਰੇ ਉਹਦੇ ਹੱਥਾਂ 'ਚ ਦੇ ਦਿਓ। ਫਿਰ ਅਸੀਂ ਜਾ ਕੇ ਬਠਿੰਡੇ ਉਹਨਾਂ ਦੇ ਘਰੇ ਜਾ ਕੇ ਪਹੁੰਚਦਾ ਕਰਕੇ ਆਏ।
ਹਾਏ ਹਾਏ,
ਮਤਲਬ ਅਗਲੇ ਨੇ ਅਗਲੇ ਆਪਦੀ ਯਾਦ ਬਣਾਈ ਸੀਗੀ। ਤੇ ਬਾਹਰੋਂ ਮੁੰਡੇ ਨੇ ਸਾਨੂੰ ਚਲੋ ਪੇਮੈਂਟ ਕਰਤੀ ਜਿਵੇਂ ਵੀ ਹੈਗਾ।
ਹਾਂ
ਫਿਰ ਅਸੀਂ ਉੱਧਰ ਗੇੜਾ ਲੱਗਦਾ ਨਾ, ਫਿਰ ਅਸੀਂ ਗਏ ਉਹਨਾਂ ਦੇ ਘਰੇ, ਮਤਲਬ ਉਹਦੇ ਫਾਦਰ ਸਾਹਿਬ ਆਏ ਤੇ ਉਹਨਾਂ ਨੂੰ ਅਸੀਂ ਦਿੱਤੀ, ਉਹ ਬੜੇ ਖੁਸ਼।
ਹੂੰ ਹੂੰ। ਤੇ ਫਿਰ ਬਾਪੂ ਨੂੰ ਜਦੋਂ ਦਿੱਤਾ, ਮੈਨੂੰ ਉਹ ਉਹ ਗੱਲ ਦੱਸ, ਫਿਰ ਉਹ ਕੀ ਬਾਪੂ ਨੇ ਖੋਲਿਆ, ਕੀ ਆਖਿਆ ਬਾਪੂ ਨੇ?
ਹਾਂਜੀ ਹਾਂ। ਉਹ ਉੱਥੇ ਤੇ ਅਸੀਂ ਉੱਥੋਂ ਦੇਤਾ ਸੀਗਾ, ਤੇ ਉੱਥੋਂ ਦੇ ਕੇ ਉਹਨਾਂ ਨੇ ਘਰੇ ਜਾ ਕੇ ਖੋਲ੍ਹਿਆ।
ਹਾਂ,
ਉਹ ਕਹਿੰਦਾ ਯਾਰ ਵੀ ਡੈਡੀ ਨੇ ਜਦੋਂ ਖੋਲ੍ਹ ਕੇ ਦੇਖਿਆ, ਕਹਿੰਦਾ ਵੀ ਬਸ ਅੱਖਾਂ 'ਚੋਂ ਪਾਣੀ ਆ ਗਿਆ ਸੀਗਾ, ਮਤਲਬ ਵੀ ਉਹ ਕੰਮ ਕਰਦੇ ਸੀ ਵੀ ਅੱਜ ਕਿੱਥੋਂ ਕਿੱਥੇ ਤੱਕ ਪਹੁੰਚ ਗਏ ਨਾ, ਵੀ ਉਹ ਇੱਕ ਯਾਦ ਸੰਭਾਲ ਕੇ ਰੱਖੀ ਹੋਈ ਸੀ ਉਹਨਾਂ ਨੇ।
ਹਾਏ ਹਾਏ ਹਾਏ,
ਵੀ ਉਹ ਕਹਿੰਦਾ ਵੀ ਮੈਂ ਯਾਦ ਹੀ ਬਣਵਾਈ ਸੀਗੀ ਇੱਕ ਵਾਰ, ਚੱਲ ਘਰ ਦੇ ਬਹੁਤ ਖੁਸ਼ ਹੋਏ ਕਹਿੰਦਾ ਦੇਖ ਕੇ ਇਹ ਚੀਜ਼ ਨੂੰ। ਕਹਿੰਦਾ ਮੈਨੂੰ ਵੀ ਜਦ ਮੈਂ ਤੁਹਾਡੀ ਵੀਡੀਓ ਦੇਖੀ ਤੇ ਵੀ ਵੀ ਜਦੀ ਯਾਦ ਆ ਗਈ ਵੀ ਉਹ ਦਿਮਾਗ 'ਚ ਸੀਨ ਘੁੰਮ ਗਿਆ ਵੀ ਬਸ ਵੀ ਇਹ ਤਾਂ ਬਣਵਾਉਣੀ ਆ ਆਪਾਂ ਨੇ।
ਹੂੰ ਹਾਂ ਹਾਂ
ਫਿਰ ਜਦੀ ਨਾਲ ਦੀ ਨਾਲ ਉਹਨਾਂ ਨੇ ਚੱਕ ਕੇ ਫੋਨ ਮਾਰਿਆ ਸਾਨੂੰ ਵੀ ਸਾਨੂੰ ਬਣਾ ਕੇ ਦਿਓ ਆ ਇਹ ਚੀਜ਼।
ਆਏ
ਫਿਰ ਆਪਾਂ ਬਣਾ ਕੇ ਉਹਨਾਂ ਨੂੰ ਇੱਛਾ ਪੂਰੀ ਕੀਤੀ ਅਗਲੇ ਦੀ। ਡੋਲੂ ਕਰਾ ਮਤਲਬ ਮੰਜਾ ਨਹੀਂ ਸੀ ਸਾਡੇ ਕੋਲੇ, ਬਾਕੀ ਸਾਰਾ ਕੁਝ ਬਣਿਆ ਸੀਗਾ।
ਹੂੰ
ਮੰਜਾ ਵੀ ਹੁੰਦਾ ਬਾਈ ਨੂੰ ਸਪੈਸ਼ਲ ਬਣਾ ਕੇ ਸੀ, ਪਰ ਜਦੀ ਕਿਉਂਕਿ ਮੰਜਾ ਸਾਡੇ ਕੋਲ ਲੈਂਦਾ ਤਾਂ ਹੈ ਨਹੀਂ ਕੋਈ, ਅਸੀਂ ਬਣਾ ਕੇ ਦਿੱਤਾ ਬੰਦੇ ਨੂੰ। ਮੈਂ ਕਿਹਾ ਰਾਜੂ ਬਣਾ ਕੇ ਦੇ ਜਿਵੇਂ ਮਰਜ਼ੀ ਕਰ, ਅਸੀਂ ਬਣਾ ਕੇ ਬੰਦੇ ਨੂੰ ਆਰਡਰ ਬੰਦੇ ਦਾ ਪੂਰਾ ਕੀਤਾ ਸੀ। ਕਹਿੰਦਾ
ਸਵਾਦ ਹੈ
ਉਹ ਮੰਜਾ
ਮੰਜਾ ਨਾਲ ਚਾਹੀਦਾ ਹੀ ਚਾਹੀਦਾ ਮੈਨੂੰ, ਕਹਿੰਦਾ ਅਸੀਂ ਉੱਪਰ ਰੱਖ ਕੇ ਲੈ ਕੇ ਜਾਂਦੇ ਸੀ ਇਹਨੂੰ ਰਾਤ ਨੂੰ ਅਸੀਂ, ਹਾਂ ਵੀ ਸੌਣ ਵਾਸਤੇ
ਮੰਜਾ।
ਸੌਣ ਵਾਸਤੇ ਉੱਪਰ
ਹੂੰ
ਵੀ ਇਹਦੇ ਉੱਪਰ ਰੱਖ ਕੇ ਲੈ ਕੇ ਜਾਂਦੇ ਸੀ, ਵੀ ਰਾਤ ਨੂੰ ਸੌਣਾ ਸੌਣਾ ਪੈ ਜਾਂਦੇ, ਖੇਤਾਂ 'ਚ ਹੀ ਪੈ ਜਾਂਦੇ ਸੀਗੇ ਜੀ।
ਹੂੰ
ਉਹ ਮਤਲਬ ਯਾਦ ਸੀ ਉਹ ਬੰਦੇ ਨੇ ਮੰਜਾ, ਫਿਰ ਅਸੀਂ ਸਪੈਸ਼ਲ ਉਹ ਮੂਹਰੇ ਪਿਆ ਉਹ ਦੇਖਿਆ ਉਹ ਤੁਸੀਂ ਉਹ ਬਣਾ ਕੇ ਦਿੱਤਾ ਸੀ ਉਹਨਾਂ ਨੂੰ।
ਵੀਡੀਓ ਦਿਖਾ ਸੀ, ਉਹ ਮੰਜਾ ਬਣਾਇਆ ਸੀ, ਉਹਨਾਂ ਲਈ ਬਣਾਇਆ ਸੀ।
ਹਾਂ, ਫਿਰ ਆਪਦੇ ਵਾਸਤੇ ਇੱਕ ਕੱਢ ਲਿਆ।
ਅਸੀਂ ਫਿਰ ਵਾਧੂ ਰੱਖ ਲੈਣਾ ਸੈਂਪਲ, ਉਹ ਵੀ ਲੈ ਜਾਂਦਾ ਜਿਹਨੂੰ ਸ਼ੌਂਕ ਹੁੰਦਾ, ਪਿੰਡ ਵਾਲੇ ਆਪਣੇ ਇਹ ਚੀਜ਼ਾਂ ਦੇ ਮਾਹਿਰ ਨੇਗੇ।
ਹਾਂ ਹੂੰ ਵਾਕਈ ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਨਾ ਸੱਜਣੋ, ਬਾਈ ਕੁਲਵੀਰ ਹੋਣਾ ਨੂੰ ਫੋਨ ਕਰਿਓ, ਬੜੇ ਪਿਆਰੇ ਸੱਜਣ। ਮੈਂ ਫਿਰ ਯਾਦ ਕਰਾ ਦਿਆਂ ਤੁਹਾਨੂੰ ਐਡਰੈਸ, ਬਹੁਤ ਸੱਜਣ ਪੁੱਛਣਗੇ। ਵੈਸੇ ਤਾਂ ਨੰਬਰ ਆ, ਨੰਬਰ ਤੇ ਤੁਹਾਨੂੰ ਲੋਕੇਸ਼ਨ ਭੇਜ ਦੇਣਗੇ ਬਾਈ ਹੁਣੀ, ਪਰ ਫਿਰ ਵੀ ਜੇ ਤੁਸੀਂ ਕੁੱਪ ਕਲਾਂ ਪਿੰਡ ਚ ਆਏ, ਕੁੱਪ ਕਲਾਂ ਪਿੰਡ ਉਹ ਆ ਜਿੱਥੇ ਬੜਾ ਘੈਂਟ ਟੂਰਨਾਮੈਂਟ ਹੁੰਦਾ ਹੁੰਦਾ ਹਨਾ ਬਾਈ।
ਹਾਂਜੀ ਹਾਂ, ਹਾਂਜੀ ਹਾਂ,
ਕੁੱਪ ਕਲਾਂ ਪਿੰਡ ਦੇ ਵਿੱਚ ਤੁਸੀਂ ਮਲੌਦ ਵੱਲ ਨੂੰ ਜਾਣਾ।
ਹਾਂਜੀ। ਮਲੌਦ ਰੋਡ 'ਤੇ ਆਪਣਾ ਤੋਤਾਪੁਰੀ ਨਗਰ ਹੈ ਜੀ, ਕੁੱਪ ਕਲਾਂ ਤੋਂ
ਹਾਂ, ਇੱਥੇ ਬੂਟਾ ਮਲੌਦ ਵਾਲਾ ਆਪਣਾ ਯਾਰ ਆ ਹਨਾ ਪ੍ਰੀਤ, ਉਹ ਫੋਨ ਕਰਦਾ ਹੁੰਦਾ ਬੂਟਾ। ਤੇ ਮਲੌਦ ਪਿੰਡ ਕੁੱਪ ਕਲਾਂ ਤੋਂ ਮਲੌਦ ਨੂੰ ਜਾਣਾ, ਮਲੌਦ ਰੋਡ ਤੇ ਮਤਲਬ ਕੁੱਪ ਕਲਾਂ ਤੋਂ ਤੋਤਾਪੁਰੀ ਨਗਰ, ਤੇ ਉਧਰੋਂ ਖੱਬੇ ਹੱਥ ਆਉਂਦਿਆਂ ਨੂੰ, ਹਾਂ ਕੁੱਪ ਕਲਾਂ ਤੋਂ ਮਲੌਦ ਵੱਲ ਨੂੰ ਜਾਂਦੇ ਖੱਬੇ ਹੱਥ ਤੁਹਾਨੂੰ ਬਾਈ ਹੁਣਾਂ ਦਾ ਦਫ਼ਤਰ ਮਿਲ ਜੂਗਾ।
ਮਲੌਦ ਰੋਡ 'ਤੇ ਤੋਤਾਪੁਰੀ ਨਗਰ ਹੈ ਜੀ, ਤੋਤਾਪੁਰੀ ਨਗਰ ਹੈ ਜੀ ਆਪਣਾ ਮਲੌਦ ਰੋਡ ਦੇ ਉੱਪਰ। ਹਾਂਜੀ ਹਾਂ, ਹਾਂਜੀ ਹਾਂ, ਖੱਬੇ ਹੱਥ ਆ ਜੀ। ਹਾਂਜੀ ਹਾਂਜੀ ਹਾਂ,
ਤੇ ਇੱਥੇ ਮਾਡਲ ਬਣਦੇ ਆ, ਇੱਥੇ ਦਫ਼ਤਰ ਦੇ ਵਿੱਚ ਹੀ ਹੁੰਦੇ ਆ।
ਹਾਂਜੀ
ਜਦੋਂ ਵੀ ਆਓ ਮਰਜੀ, ਜੇ ਕਿਤੇ ਲੰਘੋ ਨੇੜੇ ਤੇੜੇ ਆਏ ਹੋਵੋ ਕੁੱਪ ਕਲਾਂ ਦੇ, ਤੇ ਮਲੇਰਕੋਟਲੇ ਏਰੀਏ 'ਚ ਫਿਰਦੇ ਹੋਵੋ ਤੁਸੀਂ, ਅਹਿਮਦਗੜ੍ਹ ਏਰੀਏ 'ਚ ਫਿਰਦੇ ਹੋਵੋ ਤੁਸੀਂ, ਹਨਾ ਬਾਈ, ਤਾਂ ਤੁਸੀਂ ਇੱਕ ਵਾਰ, ਕਈ ਵਾਰੀ ਬਾਹਰੋਂ ਬੂਹਰੋਂ ਆਇਆ ਹੁੰਦਾ ਬੰਦਾ, ਮਲੇਰਕੋਟਲੇ ਫਿਰਦਾ ਹੁੰਦਾ, ਜੁੱਤੀ ਜਾਤੀ ਲੈਣ ਗਿਆ ਵਾ ਹੁੰਦਾ, ਜਾਂ ਅਹਿਮਦਗੜ੍ਹ ਮੰਡੀ ਫਿਰਦਾ ਹੁੰਦਾ ਬੰਦਾ, ਤੇ ਇਹ ਯਾਦ ਰੱਖਿਓ ਐਡਰੈਸ ਅਹਿਮਦਗੜ੍ਹ ਦੇ ਤੇ ਮਲੇਰਕੋਟਲੇ ਦੇ ਏਰੀਏ ਦਾ ਪਿੰਡ ਆ ਕੁੱਪ ਕਲਾਂ।
ਹਾਂਜੀ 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 ਹਾਂ,
ਇੱਥੇ ਆਇਓ ਬਾਈ ਹੁਣਾਂ ਕੋਲੋਂ ਮਾਡਲ ਬਣਵਾਇਓ ਵੀ ਜ਼ਰੂਰ, ਲੈ ਕੇ ਵੀ ਜ਼ਰੂਰ ਜਾਇਓ।
ਹਾਂਜੀ।
ਤੇ ਕੰਪਨੀ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਹੁਣ ਭਾਈ ਆਹ ਮਾਡਲਾਂ ਵਾਲੇ ਮਸਲੇ ਤੇ ਤੁਹਾਡਾ ਕੰਪੀਟੀਸ਼ਨ ਹੋ ਗਿਆ, ਤੇ ਤੁਹਾਡੇ ਜਿੱਥੇ ਤੁਹਾਡੇ ਕੰਪੀਟੀਟਰ ਬਣਵਾ ਰਹੇ ਆ ਉੱਥੇ ਹੀ ਤੁਹਾਨੂੰ ਐਡਰੈਸ ਦੇਤਾ, ਇੱਥੋਂ ਤੁਸੀਂ ਵੀ ਬਣਵਾ ਸਕਦੇ ਆ। ਜਿਉਂਦੇ ਰਹੋ।